ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਭਾਦਸੋਂ ਦੀ ਇਲੈਕਸ਼ਨ ਹੋਈ ਹੈ ਜੀ, ਇਹਦੇ ਸੰਬੰਧ ਦੱਸੋਗੇ ਵੀ ਹਾਰਨ ਦਾ ਕਾਂਗਰਸ ਦਾ ਕੀ ਕਾਰਨ ਸੀ ਜੀ?
ਉਹ ਇੱਥੇ ਕੋਈ ਇਲੈਕਸ਼ਨ ਨਹੀਂ ਹੋਈ ਹੈਗੀ। ਇਹਨਾਂ ਨੇ ਸਾਰਾ ਸਿਸਟਮ ਬਣਾਇਆ ਵਾ ਤੀ, ਇਕੱਲੇ ਇਕੱਲੇ ਕੈਂਡੀਡੇਟ 'ਤੇ ਇਹਨਾਂ ਨੇ ਮਤਲਬ ਲਾਇਆ ਵੀ ਆ ਆਪਦੇ, ਜਿਵੇਂ ਕਹਿੰਦੇ ਨੇ ਬੁੱਸ ਲਾ ਕੇ ਹਮਲੇ ਇਹਨਾਂ ਨੇ ਕਰੇ ਵੇ ਤੀ। ਜਿਵੇਂ ਹੁਣ ਤੁਸੀਂ ਮੇਰੇ ਵਾਲਾ ਵਾਰਡ ਲਾ ਲਓ, ਗਿਆਰਾਂ ਨੰਬਰ ਵਾਰਡ ਆ ਜਿਹੜਾ ਪੱਛੜੀਆਂ ਸ਼੍ਰੇਣੀਆਂ ਲਈ, ਉਹ ਰਿਜ਼ਰਵ ਹੈ। ਉੱਥੇ ਐਸ ਸੀ ਉਮੀਦਵਾਰ, ਚਲੋ ਚੋਣ ਲੜਨਾ ਸਭ ਦਾ ਹੱਕ ਹੁੰਦਾ, ਉਹਦੇ ਇਹਨਾਂ ਨੇ ਕਾਗਜ਼ ਓਕੇ ਕਰਾਤੇ ਐਸ ਸੀ ਦੇ। ਅਸੀਂ ਉਹਦਾ ਇਤਰਾਜ਼ ਵੀ ਲਾਇਆ ਅਤੇ ਉਹਦੀ ਕੋਈ ਸੁਣਵਾਈ ਨਹੀਂ ਹੋਈ। ਹੁਣ ਚਲੋ ਅਸੀਂ ਹਾਈ ਕੋਰਟ 'ਚੋਂ ਡੀ ਸੀ ਸਾਹਿਬ ਨੂੰ ਨੋਟਿਸ ਕਰਿਆ, ਉਹਨਾਂ ਨੇ ਪੰਜ ਤਰੀਕ ਤੱਕ ਦਾ ਮਤਲਬ ਸਾਨੂੰ ਸਮਾਂ ਦਿੱਤਾ। ਉਹ ਪੰਜ ਨੂੰ ਕੀ ਜਵਾਬ ਦਿੰਦੇ ਨੇ, ਉਸ ਤੋਂ ਬਾਅਦ ਫਿਰ ਰਿਟ ਪਾਵਾਂਗੇ ਜਾਂ ਜਿਹੜਾ ਵੀ ਕਰਨਾ ਪਊ। ਫਿਰ ਇੱਥੇ ਸਾਡੇ ਕਈ ਵੀਰ ਭਾਦਸੋਂ ਦੇ ਨੇ, ਬੜੇ ਗਦਗਦੇ ਮਾਰਦੇ ਨੇ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਹੁੰਦਾ ਵੀ ਇਹ ਸਰਕਾਰਾਂ ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਨੇ, ਵੀ ਤੁਸੀਂ ਜਿਹੜਾ ਸੱਚ ਹੈ ਉਹਦਾ ਸਾਥ ਦਿਆ ਕਰੋ। ਸੌ ਡੇਢ ਸੌ ਮੁੰਡਾ ਹੋਊ ਜਿਹੜਾ ਉਰੇ ਦੋ ਵਾਰ ਉਹਨਾਂ ਨੇ ਇੱਥੇ ਬੂਥ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕਰੀ। ਇੱਕ ਵਾਰ ਤਾਂ ਐਮ ਐਲ ਏ ਸਾਹਿਬ ਦੇ ਨਾਲ ਰਹਿੰਦਾ ਮੁੰਡਾ, ਮੇਰਾ ਵੀ ਦੋਸਤ ਰਿਹਾ ਉਹ ਪਹਿਲਾਂ, ਨਾਲ ਅਸੀਂ ਇਕੱਠੇ ਰਹੇ ਹਾਂ, ਉਹ ਧੱਕੇ ਨਾਲ ਅੰਦਰ ਆ ਵੜਿਆ, ਪਰ ਲੋਕਾਂ ਦਾ ਹਜੂਮ ਹੈ। ਮੈਂ ਵੀ ਉਹਨੂੰ ਕਿਹਾ, ਮੈਂ ਇਹ ਕੰਮ ਨਾ ਕਰ, ਵੀ ਅਸੀਂ ਇਹ ਕਰ ਕਰਕੇ ਛੱਡੇ ਵੇ ਨੇ, ਕੁਛ ਨਹੀਂ ਇਹਨਾਂ ਦੇ ਵਿੱਚ, ਆਹ ਸਾਲ ਡੇਢ ਸਾਲ ਤੁਹਾਡਾ ਰਹਿ ਗਿਆ, ਇਹਨੂੰ ਸੁੱਖ ਸ਼ਾਂਤੀ ਨਾਲ ਲੰਘਾ ਲਓ। ਚਲੋ ਬਾਹਰ ਫਿਰ ਸਾਪਣੇ ਵਾਲੀ ਵੀ ਜਨਤਾ ਬਹੁਤ ਖੜ੍ਹੀ ਤੀ। ਫਿਰ ਐਮ ਐਲ ਏ ਸਾਹਿਬ ਮੁਰਦਾਬਾਦ ਦੇ ਨਾਅਰੇ ਲੱਗੇ, ਗਾਹ ਪੈ ਗਿਆ। ਵੀਹ ਪੱਚੀ ਮਿੰਟ ਗੇਟ ਜਿਹੜੇ ਅੰਦਰੋਂ ਬੰਦ ਕਰ ਲਏ। ਅਸੀਂ ਵੀ ਬਾਹਰ ਤੀ, ਸਾਡੇ ਜਿਹੜੇ ਬੀ ਜੇ ਪੀ ਦੀ ਕੈਂਡੀਡੇਟ ਦੀ ਬੀਬੀ ਉਹ ਵੀ ਬਾਹਰ, ਉਹਨਾਂ ਵੀ ਬਹੁਤ ਗਾਹ ਪਾਇਆ ਵੀ ਤੁਸੀਂ ਅੰਦਰੋਂ ਕੁੰਡੇ ਕਿਉਂ ਲਾਏ ਨੇ, ਵੀ ਸਾਨੂੰ ਬਾਹਰ ਖੜ੍ਹੇ ਹਾਂ ਅਸੀਂ। ਪਤਾ ਨਹੀਂ ਇਹਨਾਂ ਨੇ ਕੀ ਕਰਿਆ ਉਸ ਸਮੇਂ ਦੌਰਾਨ, ਕੀ ਨਹੀਂ ਕਰਿਆ। ਪਰ ਉਹ ਦੋ ਵਾਰ ਇਹਨਾਂ ਨੇ ਜਿਹੜਾ ਉਹ ਅੱਧਾ ਘੰਟਾ ਸਾਡਾ ਖਰਾਬ ਕਰਿਆ, ਵੋਟ ਵੀ ਵੋਟਰ ਪਾਉਣੋਂ ਵੋਟਾਂ ਤੋਂ ਰਹਿ ਗਏ। ਇੱਕ ਤਾਂ ਉਹ ਐਸ ਸੀ ਵੀਰ ਇਹਨਾਂ ਨੇ ਖੜ੍ਹਾ ਤਾ, ਸਾਡੇ ਉਹਦੇ ਕਾਗਜ਼ ਉਹ ਰਹਿ ਗਏ। ਬਾਕੀ ਜੇ ਚਾਰ ਪੰਜ ਵੋਟਾਂ ਹੋਰ ਇੱਧਰ ਪੈ ਜਾਂਦੀਆਂ ਕੋਈ ਨਹੀਂ। ਬਾਕੀ ਜਿੱਤ ਹਾਰ ਮਾਇਨੇ ਨਹੀਂ ਰੱਖਦੀ ਹੈਗੀ। ਜਿਸ ਬੰਦੇ ਨੇ ਸਮਾਜ ਦੇ ਵਿੱਚ ਵਿਚਰਨਾ ਉਹ ਕੋਈ ਜ਼ਰੂਰੀ ਨਹੀਂ ਹੁੰਦਾ। ਮੈਂ ਤੁਹਾਨੂੰ ਕਾਂਗਰਸ ਸਰਕਾਰ ਵੇਲੇ ਦੀ ਗੱਲ ਦੱਸਦਾ। ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਨਾ ਮੰਤਰੀ ਸਾਹਿਬ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਸੀ। ਮੈਨੂੰ ਇੱਕ ਭੱਦਰ ਪੁਲਿਸ ਵੀਰ ਕਹਿੰਦਾ ਵੀ ਤੂੰ ਯਾਰ ਸਰਕਾਰ ਦੇ ਖਿਲਾਫ ਬੋਲਦਾ, ਵੀ ਇਹ ਵੋ ਫਲਾਣਾ ਧਮਕਾ। ਉਹ ਮਹਾਂ ਮੇਰਾ ਸਰਕਾਰ ਨਾਲ ਕੋਈ ਲਿੰਕ ਨਹੀਂ, ਜਿਹੜੀ ਮਰਜ਼ੀ ਸਰਕਾਰ ਹੋਵੇ। ਅਕਾਲੀ ਦਲ ਦੀ ਤੀ ਜਦ ਉਹ ਪੁੱਠੇ ਚੱਲੇ ਉਹਨਾਂ ਦਾ ਡਟ ਕੇ ਵਿਰੋਧ ਕਰਿਆ, ਇਹ ਚੱਲਿਆ ਦੋ ਹਜ਼ਾਰ ਉੱਨੀ ਤੋਂ ਇਹਦਾ ਵਿਰੋਧ ਕਰਿਆ। ਚਲੋ ਅਸੀਂ ਮੈਂ ਐਮ ਐਲ ਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਨੂੰ ਜਿਤਾਇਆ।
ਅਤੇ ਸੋਚਿਆ ਤੀ ਵੀ ਵਧੀਆ ਹੋਊਗਾ, ਪਰ ਇੱਥੇ ਵਧੀਆ ਵਧੀਆ ਕੁਛ ਨਹੀਂ। ਜੋ ਕਾਂਗਰਸ ਵੇਲੇ ਹੋ ਗਿਆ, ਇਹਨਾਂ ਨੇ ਲਿਖ ਕੇ ਲਾਇਆ, ਜਿਵੇਂ ਬੱਸ ਸਟੈਂਡ ਦਾ ਲਾਇਆ, ਆਹ ਕਮਿਊਨਿਟੀ ਹਾਲ ਦਾ ਲਾਇਆ, ਹੋਰ ਜਿਹੜੀਆਂ ਵੀ ਗੱਲਾਂ ਇਹਨਾਂ ਨੇ ਟੋਟਲ ਲਾਈਆਂ ਨੇ, ਇਹਨਾਂ ਦਾ ਕੋਈ ਬੰਦਾ ਆਵੇ, ਤੁਹਾਡੇ ਨਾਲ ਅਸੀਂ ਡਿਬੇਟ 'ਤੇ ਬੈਠਾਂਗੇ। ਇਹਨਾਂ ਨੇ ਲਿਖ ਕੇ ਲਾਤਾ ਵੀ ਬੱਸ ਅੱਡਾ ਅਸੀਂ ਬਣਾਇਆ ਫਲਾਣਾ, ਉਹ ਇੰਨਾ ਝੂਠ ਯਾਰ, ਇੰਨਾ ਝੂਠ ਬੋਲੋਗੇ ਤੁਸੀਂ? ਤਿੰਨ ਸਾਲ ਦੇ ਵਿੱਚ ਇੱਕ ਵੀ ਗ੍ਰਾਂਟ ਇਹਨਾਂ ਨੇ ਪਾਈ ਹੋਵੇ, ਅਸੀਂ ਉਰੇ ਐਮ ਸੀ ਰਿਹਾ, ਇੱਕ ਵੀ ਰੁਪਈਆ ਆਇਆ ਹੋਵੇ, ਕੋਈ ਇੱਕ ਵੀ ਨਵਾਂ ਕੰਮ ਹੋਇਆ ਹੋਵੇ, ਅਸੀਂ ਉਹਦੇ ਮਤਲਬ ਬਹਿਸ ਕਰਾਂਗੇ, ਉਹਦਾ ਜਵਾਬ ਦੇਵਾਂਗੇ ਅਸੀਂ ਡਟ ਕੇ। ਉਹ ਸਾਰੀਆਂ ਗੱਲਾਂ ਜਿਹੜੀਆਂ ਕਾਂਗਰਸ ਵੇਲੇ ਹੋਏ ਮਤਲਬ ਮਸਲੇ, ਉਹ ਇਹਨਾਂ ਨੇ ਚੱਕ ਕੇ ਪੋਸਟਰ ਬਣਾ ਬਣਾ ਕੇ ਲਾਤੇ ਅਤੇ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਨੂੰ ਗ੍ਰਾਂਟਾਂ ਤੀਆਂ, ਉਹ ਇਹਨਾਂ ਨੇ ਰੋਕਤੀਆਂ। ਲੋਕ ਨਾ ਜਿੰਨੇ ਬਦਲਾਅ ਸੋਚ ਕੇ ਲੋਕਾਂ ਨੇ ਮਤਲਬ ਉਹ ਕਰਿਆ ਤੀ, ਉਨੀ ਹੁਣ ਜਿਹੜੀ ਲੁਕਾਈ ਹੈ ਤਰਾਹ ਤਰਾਹ ਕਰ ਰਹੀ ਹੈ।
ਜਿਵੇਂ ਸਰ ਦੇਖਿਆ ਸੀ ਬਾਜ਼ਾਰ ਦੇ ਵਿੱਚ ਲੰਘਣਾ ਔਖਾ ਹੋਇਆ ਵਾ, ਚਾਰ ਸਵਾਰ ਤੋਂ ਲੈ ਕੇ ਜੀ ਪੈਟਰੋਲ ਪੰਪ ਤੱਕ ਇੰਨੀ ਟਰੈਫਿਕ ਆ ਜੀ, ਜਿਹੜੀ ਕੋਈ ਗੱਡੀ ਹੈ ਜੀ ਦਸ ਦਸ ਮਿੰਟ ਲੱਗ ਜਾਂਦੇ ਨੇ। ਕੋਈ ਪੁਲਿਸ ਵੱਲੋਂ ਪ੍ਰਬੰਧ ਨਹੀਂ ਕਰਿਆ ਗਿਆ ਜੀ, ਕੋਈ ਉਰੇ ਐਸ ਐਸ ਪੀ ਸਾਹਿਬ ਜਾਂ ਕੋਈ ਐਸ ਡੀ ਐਮ ਵੱਲੋਂ ਨਹੀਂ ਕੋਈ ਆ ਕੇ ਚੈੱਕ ਕੀਤਾ ਜਾਂਦਾ, ਇਹਦੇ ਕੀ ਕਾਰਨ ਨੇ ਜੀ?
ਦੇਖੋ ਜੀ, ਪਿਛਲੇ ਕਾਫੀ ਸਮੇਂ ਤੋਂ ਵਿਕਾਸ ਆ ਜਿਹੜਾ ਵਰਲਡ ਦੇ ਨਕਸ਼ੇ 'ਤੇ ਭਾਦਸੋਂ ਆਇਆ ਵਾ। ਬਹੁਤ ਵੱਡੇ ਵੱਡੇ ਉਰੇ ਉਦਯੋਗਿਕ ਘਰਾਣੇ ਨੇ ਅਤੇ ਉਸ ਕਾਰਨ ਇੱਥੇ ਜਿਹੜੀ ਆਵਾਜਾਈ ਹੈ ਬਹੁਤ ਆ ਦੁਨੀਆ ਦੀ। ਪਹਿਲਾਂ ਸਾਨੂੰ ਵੀ ਬਹੁਤ ਵਾਰ ਲਿਖ ਕੇ ਦਿੱਤਾ, ਜਦੋਂ ਅਸੀਂ ਕਮੇਟੀ ਦੇ ਵਿੱਚ ਤੀ ਤਾਂ ਅਸੀਂ ਇੱਕ ਪੀਲੀ ਪੱਟੀ ਅਤੇ ਇੱਕ ਚਿੱਟੀ ਪੱਟੀ ਲਾਈ ਵੀ ਜਿਸ ਵੀ ਦੁਕਾਨਦਾਰ ਅਤੇ ਵੀਰ ਨੇ ਆਪਦਾ ਸੌਦਾ ਲੈਣਾ, ਉਹ ਪੱਟੀ ਤੋਂ ਅੰਦਰ ਕਰਕੇ ਗੱਡੀ ਲਾ ਲਿਓ। ਪਰ ਲੋਕ ਨੇ ਜਿਹੜੇ ਦੋ ਦੋ ਕਾਰਾਂ ਲਾ ਜਾਂਦੇ ਨੇ, ਇੰਨਾ ਮਤਲਬ ਭਾਦਸੋਂ ਕ੍ਰੋਸ ਕਰਨਾ ਇੰਨੀ ਵੱਡੀ ਪ੍ਰੋਬਲਮ ਹੋਈ ਪਈ ਹੈ। ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਪਹਿਲ ਦੇ ਆਧਾਰ 'ਤੇ ਜਿਹੜਾ ਹੱਲ ਕਰਿਆ ਜਾਵੇ, ਕਿਉਂਕਿ ਜਿਹੜਾ ਕਿਸੇ ਨੇ ਜਾਣਾ, ਕੋਈ ਜ਼ਰੂਰੀ ਕੰਮ ਜਾਣਾ, ਹੋਰ ਕੋਈ ਜਾਣਾ, ਕਈ ਵਾਰ ਤਾਂ ਅੱਧਾ ਅੱਧਾ ਘੰਟਾ ਇੱਥੇ ਭਾਦਸੋਂ ਦੇ ਬਾਜ਼ਾਰ ਵਿੱਚ ਲੱਗ ਜਾਂਦਾ। ਇਹ ਬਹੁਤ ਵੱਡੀ ਸਮੱਸਿਆ। ਐਸ ਐਚ ਓ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਕਈ ਵਾਰ ਤਾਂ ਅਸੀਂ ਫੋਨ ਵੀ ਕਰਿਆ ਵੀ ਮਤਲਬ ਇਹਨੂੰ ਕੋਈ ਲਾਓ, ਇੱਥੇ ਖੜ੍ਹੇ ਹੀ ਹੁੰਦੇ ਨੇ ਮੁਲਾਜ਼ਮ, ਇੱਥੇ ਬਥੇਰੇ ਚਲਾਨ ਕਰਦੇ ਨੇ ਲੋਕਾਂ ਦੇ ਇੱਥੇ ਅੱਡੇ ਦੇ ਵਿੱਚ ਖੜ੍ਹ ਕੇ। ਉਹ ਵੀ ਦੁਕਾਨਦਾਰ ਦੁਖੀ ਹੋਏ ਹੋਏ ਨੇ ਵੀ ਉੱਥੇ ਖੜ੍ਹ ਜਾਂਦੇ ਨੇ, ਕੋਈ ਗਾਹਕ ਨਹੀਂ ਆਉਂਦਾ। ਵੀ ਉਹੀ ਜਿਹੜੇ ਮੁਲਾਜ਼ਮ ਨੇ, ਜੋ ਉਹਨਾਂ ਨੇ ਚਲਾਨ ਕਰਨੇ ਨੇ, ਉੱਥੇ ਕਰਨ ਬਾਜ਼ਾਰ ਦੇ ਵਿੱਚ। ਸਾਰੀਆਂ ਜਿਹੜੀਆਂ ਗੱਡੀਆਂ ਨਜਾਇਜ਼ ਕਰੀਆਂ ਨੇ, ਇੱਕ ਦੋ ਵਾਰ ਵਾਰਨਿੰਗ ਦੇ ਕੇ ਜਿਹੜਾ ਵੀ ਉਹਦਾ ਗੱਡ ਕੇ ਚਲਾਨ ਕਰਨ, ਨਾ ਤਾਂ ਇਹਨਾਂ ਨੂੰ ਨਾਕੇ ਲਾਉਣ ਦੀ ਲੋੜ ਪਵੇ ਐਸ ਐਚ ਓ ਸਾਹਿਬ ਨੂੰ। ਉਹ ਜਿੰਨੀਆਂ ਨਜਾਇਜ਼ ਗੱਡੀਆਂ ਖੜ੍ਹਦੀਆਂ ਨੇ, ਉਹਨਾਂ ਨੂੰ ਚੱਕ ਕੇ ਜਾਂ ਥਾਣੇ ਬੰਦ ਕਰਨ ਜਾਂ ਉਹਨਾਂ ਦੇ ਚਲਾਨ ਕਰਨ, ਇਹਨਾਂ ਤਾਂ ਲੋੜ ਹੀ ਨਹੀਂ ਇੱਥੇ ਰਾਤ ਨੂੰ ਨਾਕੇ ਲਾ ਕੇ ਖੜ੍ਹਨ ਦੀ।
ਜਿਵੇਂ ਸਰ ਵਾਰਦਾਤਾਂ ਉਰੇ ਦੇਖਿਆ ਭਾਦਸੋਂ ਦੇ ਲੋਕ ਬਹੁਤ ਦੁਖੀ ਨੇ ਜੀ, ਕਹਿੰਦੇ ਵੀ ਜੇ ਮੋਟਰਸਾਈਕਲ ਲਾ ਕੇ ਕੋਈ ਦੁਕਾਨ ਤੋਂ ਕੋਈ ਚੀਜ਼ ਲੈਣ ਜਾਂਦੇ ਹਾਂ, ਜਦ ਇੰਨੇ ਟਾਈਮ 'ਚ ਮੋਟਰਸਾਈਕਲ ਚੱਕਿਆ ਜਾਂਦਾ, ਇਹਦੇ ਕੀ ਕਾਰਨ ਨੇ ਵੀ ਇਹਨਾਂ 'ਤੇ ਕਿਉਂ ਨਹੀਂ ਕਾਬੂ?
ਦੇਖੋ ਜੀ, ਮੋਟਰਸਾਈਕਲ ਪਿਛਲੇ ਸਮੇਂ ਦੌਰਾਨ ਬਹੁਤ ਜ਼ਿਆਦਾ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਹੋਈਆਂ। ਜਿਵੇਂ ਆਪਾਂ ਮਾੜਾ ਜਿਹਾ ਬਾਹਰ ਖੜ੍ਹਾ ਕੇ, ਜਿਹੜਾ ਦੋ ਚਾਰ ਦਿਨ ਜਿਹਨੇ ਇੱਕ ਜਗ੍ਹਾ ਮੋਟਰਸਾਈਕਲ ਖੜ੍ਹਾ ਤਾ, ਉਹਨੂੰ ਤੀਏ ਦਿਨ ਮੋਟਰਸਾਈਕਲ ਜਿਹੜਾ ਮਿਲਣਾ ਨਹੀਂ। ਪਿਛਲੇ ਦਿਨੀ ਉਹ ਮੈਂ ਸੋਸ਼ਲ ਮੀਡੀਆ 'ਤੇ ਵੀ ਪਾਈਆਂ, ਇੱਕ ਵੀਰ ਨੇ ਬਹੁਤ ਇਤਰਾਜ਼ ਕਰਿਆ, ਕਹਿੰਦਾ ਐਸ ਐਚ ਓ ਸਾਹਿਬ ਦੇ ਧਿਆਨ 'ਚ ਨਹੀਂ। ਉਹ ਮਹਾਂ ਪਤੰਦਰਾ, ਐਸ ਐਚ ਓ ਨੂੰ ਪੰਜਾਹ ਬੰਦੇ ਮਿਲ ਕੇ ਗਏ ਨੇ ਆਹ ਨਗਰ ਕਮੇ ਦੇ ਕਮੇਟੀ ਦੇ ਦਫ਼ਤਰ ਦੇ ਵਿੱਚ। ਉਹ ਵੀਰ ਕਹਿੰਦਾ ਐਸ ਐਚ ਓ ਦੇ ਧਿਆਨ 'ਚ ਨਹੀਂ। ਪਹਿਲਾਂ ਤਾਂ ਉਰੇ ਇੱਕ ਕੰਬਾਈਨ ਵਾਲੇ ਨੇ ਆਪਣੇ ਰਾਮਗੜ੍ਹੀਆ ਕੰਬਾਈਨ ਵਾਲੇ, ਉਹਨਾਂ ਦੀਆਂ ਮਤਲਬ ਉਹ ਕੱਟੀਆਂ ਗਈਆਂ।
ਜਿਹੜੀਆਂ ਵੈਲਡਿੰਗ ਵਾਲੀਆਂ ਰਾੜਾਂ ਹੁੰਦੀਆਂ ਨੇ, ਉਹ ਸਾਡੀ ਰਪਟ ਤੱਕ ਨਹੀਂ ਕਿਸੇ ਨੇ ਲਈ, ਕੋਈ ਮੌਕਾ ਦੇਖਣ ਨਹੀਂ ਗਿਆ। ਫਿਰ ਵੀਹ ਬਾਈ ਆਪਣੇ ਮੋਟਰਾਂ ਦੀਆਂ ਸਾਡੇ ਪਿੰਡ ਖਨੌੜੇ, ਕਾਲਗੜ੍ਹ ਬਾਈ ਦੇ ਕਰੀਬ ਮਤਲਬ ਕੇਬਲਾਂ ਵੱਢੀਆਂ ਗਈਆਂ ਮੋਟਰਾਂ ਤੋਂ, ਉੱਥੋਂ ਵੀਹ ਤੀਹ ਬੰਦੇ ਇਕੱਠੇ ਹੋ ਕੇ ਵੀ ਆਏ ਅਤੇ ਐਸ ਐਚ ਓ ਸਾਹਿਬ ਨੂੰ ਵੀ ਮਿਲੇ। ਇਹਨਾਂ ਨੇ ਕੋਈ ਉਹਦੀ ਰਪਟ ਨਹੀਂ ਲਿਖੀ, ਕੋਈ ਕਾਰਵਾਈ ਨਹੀਂ। ਜਾਂ ਜੇ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਪੁਲਿਸ ਹਰਕਤ ਦੇ ਵਿੱਚ ਆ ਜਾਂਦੀ ਹੈ, ਉਹ ਜਿੱਥੇ ਉਹਨਾਂ ਨੂੰ ਮਤਲਬ ਸ਼ੱਕ ਹੁੰਦੀ ਹੈ, ਬੰਦਿਆਂ ਨੂੰ ਬੁਲਾਉਂਦੀ ਹੈ, ਕੋਈ ਨਾ ਕੋਈ ਜਿਹੜਾ ਹੱਲ ਹੋ ਜਾਂਦਾ। ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਇੰਨਾ ਸਿਸਟਮ ਖਰਾਬ ਹੋਇਆ ਪਿਆ। ਉਹ ਸਾਡੇ ਪਿੰਡ ਦਿਆਂ ਨੇ ਫਿਰ ਇਕੱਠੇ ਹੋ ਕੇ ਆਨਲਾਈਨ ਜਿਹੜੀ ਸ਼ਿਕਾਇਤ ਦਰਜ ਕਰਾਈ, ਉਹ ਵੀਹ ਬਾਈ ਜਿਹੜੀਆਂ ਸਾਡੀਆਂ ਕੇਬਲਾਂ ਮਤਲਬ ਕੱਟੀਆਂ ਗਈਆਂ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਪੁਲਿਸ ਕੋਈ ਕਰਦੀ ਨਹੀਂ, ਪਰ ਜਦੋਂ ਕੋਈ ਆਉਂਦਾ ਯਾਰ ਦਰਖਾਸਤ ਲੈ ਕੇ, ਉਹਦੀ ਜਾਓ, ਉਹਦੀ ਸੁਣੋ ਜਾ ਕੇ, ਇੱਕ ਨਹੀਂ ਦੋ ਤਿੰਨ ਦਿਨ ਬਾਅਦ ਜਾਓ ਯਾਰ। ਜੇ ਮਾੜੀ ਮੋਟੀ ਪੁਲਿਸ ਹਰਕਤ 'ਚ ਆਊਗੀ ਤਾਂ ਹੀ ਇਹ ਚੋਰੀ ਦੀਆਂ ਵਾਰਦਾਤਾਂ ਘਟਣਗੀਆਂ।
ਜਿਵੇਂ ਸਰ
ਇੱਕੋ ਦੇਖੋ, ਇੱਕ ਹੋਰ ਵੀਰ ਉਹ ਸਾਡਾ ਬਹੁਤ ਸਤਿਕਾਰਯੋਗ ਹੈ, ਉਹਨੇ ਨਵੀਂ ਗੱਲ ਕਹੀ, ਕਹਿੰਦਾ ਯਾਰ ਜੇ ਚੋਰਾਂ ਨੂੰ ਫੜ ਲੈਂਦੇ ਨੇ, ਕਹਿੰਦਾ ਵੀ ਪੁਲਿਸ ਨੂੰ ਸੰਭਾਲਣੇ ਔਖੇ ਹੁੰਦੇ ਨੇ। ਮਹਾਂ ਫੇਰ ਤਾਂ ਜੰਮ ਲਿਆ ਪੰਜਾਬ, ਜੇ ਪੁਲਿਸ ਨੂੰ ਚੋਰ ਸੰਭਾਲਣੇ ਔਖੇ ਹੋ ਜਾਂਦੇ ਨੇ ਫਿਰ ਤਾਂ ਬੜੀ ਦੁੱਖ ਦੀ ਗੱਲ ਹੈ। ਕਹਿੰਦੇ ਉਹ ਨਸ਼ੇ ਕਰਦੇ ਨੇ, ਫਲਾਣਾ ਨਸ਼ੇ ਕਰਦੇ ਨੇ, ਜੇਲ੍ਹਾਂ ਸਿੱਟੋ ਯਾਰ, ਹਸਪਤਾਲਾਂ ਸਿੱਟੋ, ਆਮ ਸ਼ਹਿਰੀ ਕਿਉਂ ਦੁਖੀ ਕਰਿਆ ਪਿਆ ਯਾਰ? ਕੋਈ ਬੰਦਾ ਸਾਈਕਲ 'ਤੇ ਆ ਜਾਵੇ, ਮੋਟਰਸਾਈਕਲ 'ਤੇ ਆ ਜਾਵੇ, ਸਕੂਟਰ 'ਤੇ, ਕੋਈ ਯਾਰ ਸੌਦਾ ਨਹੀਂ ਲੈ ਸਕਦਾ ਯਾਰ। ਇੰਨੀ ਦੁਰਗਤੀ ਹੋ ਗਈ ਪੰਜਾਬ ਦੀ ਯਾਰ।
ਜਿਵੇਂ
ਕਿੰਨੇ ਕਿੰਨੇ ਥਾਣੇ ਭਰੇ ਪਏ ਨੇ ਮੁਲਾਜ਼ਮਾਂ ਦੇ ਨਾਲ, ਘੱਟ ਨੇ, ਤੁਸੀਂ ਹੋਰ ਲਾਓ ਯਾਰ। ਏਡੇ ਏਡੀਆਂ ਗੱਲਾਂ ਮਾਰਨ ਦਾ ਕੋਈ ਫਾਇਦਾ ਨਹੀਂ। ਪੰਜਾਬ ਦੀ ਜਿਹੜੀ ਹਾਲਤ ਆ ਬਹੁਤ ਬਦ ਤੋਂ ਬਦਤਰ ਹੋਈ ਪਈ ਹੈ।
ਨਹੀਂ ਸਰ, ਜੇ ਇਹਨਾਂ ਤੋਂ ਨਹੀਂ ਸੰਭਦਾ, ਇਹ ਸਰਕਾਰ ਹਾਈ ਕੋਰਟ ਨੂੰ ਲਿਖ ਕੇ ਦੇ ਦੇਵੇ ਵੀ ਸਾਤੋਂ ਇਹ ਕਾਬੂ ਨਹੀਂ ਹੁੰਦੇ, ਪਬਲਿਕ ਆਪਦੀ ਆਪ ਰਕਸ਼ਾ ਕਰੇ ਜੀ।
ਦੇਖੋ, ਦੂਏ ਤੀਏ ਦਿਨ ਹਾਈ ਕੋਰਟ ਤੋਂ, ਸੁਪਰੀਮ ਕੋਰਟ ਤੋਂ ਡਾਇਰੈਕਸ਼ਨਾਂ ਹੋ ਰਹੀਆਂ ਨੇ, ਇਹਨਾਂ ਦੇ ਚਪੇੜਾਂ ਪੈ ਰਹੀਆਂ ਨੇ ਸਰਕਾਰਾਂ ਦੇ। ਜਿਵੇਂ ਹੁਣ ਸਾਡੇ ਡੱਲੇਵਾਲ ਜੀ ਪਏ ਨੇ ਕਿਸਾਨਾਂ ਵਾਸਤੇ, ਚਾਲੀਵੇਂ ਦਿਨ 'ਚ ਅੱਜ ਉਹ ਮਰਨ ਵਰਤ ਆ ਜਿਹੜਾ। ਸੁਪਰੀਮ ਕੋਰਟ ਨੂੰ ਤਾਂ ਡਾ ਲੱਗਿਆ ਵਾ ਫਿਕਰ ਵੀ ਉਹਦੀ ਬੇਸ਼ਕੀਮਤੀ ਜਾਨ ਹੈ। ਸਾਡੀ ਨਾ ਪੰਜਾਬ ਸਰਕਾਰ ਨੂੰ, ਨਾ ਸਾਡੀ ਸੈਂਟਰ ਸਰਕਾਰ ਨੂੰ ਕੋਈ ਮਤਲਬ ਇਹ ਨਹੀਂ ਹੈਗੀ ਕੋਈ ਮਰਦਾ ਮਰੀ ਜਾਵੇ ਕੋਈ ਬੰਦਾ। ਜਿਵੇਂ ਕੋਈ ਆ ਠੰਡ ਦੇ ਵਿੱਚ ਅੱਗੇ ਪ੍ਰਬੰਧ ਕਰਦੇ ਹੁੰਦੇ ਸੀ ਵੀ ਕੋਈ ਕਮਰੇ ਖੋਲ੍ਹਦੇ ਸੀ, ਉਹ ਸਾਡੇ ਭੜੀ ਤੋਂ ਉਰੇ ਕਲਰਕ ਹੁੰਦੇ ਸੀ, ਉਹ ਵਿਚਾਰਾ ਪਹਿਲਾਂ ਹੀ ਕਹਿਣ ਲੱਗ ਜਾਂਦਾ ਸੀ ਵੀ ਸਿਆਲ ਆਉਂਦੇ ਨੇ, ਉਹ ਜਾਂ ਉਰੇ ਪ੍ਰਬੰਧ ਕਰਦੇ ਸੀ ਆਪਣੇ ਇਹਦੇ ਵਿੱਚ ਥਾਈ ਦੇ ਵਿੱਚ। ਉਸ ਤਰ੍ਹਾਂ ਦਾ ਇੱਥੇ ਕੋਈ ਪ੍ਰਬੰਧ ਨਹੀਂ। ਇਨਸਾਨੀਅਤ ਹੈ ਜਿਹੜੀ ਮਤਲਬ ਬਹੁਤ ਮਾੜੇ ਦੌਰ 'ਚੋਂ ਪੰਜਾਬ ਆ ਜਿਹੜਾ ਅੱਜ ਗੁਜ਼ਰ ਰਿਹਾ।
ਜਿਵੇਂ ਸਰ ਇੱਕ ਬੱਸ ਅੱਡਾ ਹੈ ਜਿਹੜਾ, ਇਹਦਾ ਬਹੁਤ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬੱਸ ਅੱਡਾ ਬਣ ਰਿਹਾ। ਅਸੀਂ ਕਈ ਵਾਰ ਸਵਾਲ ਪੁੱਛਿਆ ਵੀ ਦੇਖੋ ਬਾਰਾਂ ਦੁਕਾਨਾਂ ਬਣਨੀਆਂ ਤੀ ਜੀ, ਬਾਰਾਂ ਦੁਕਾਨਾਂ ਦੀ ਆਮਦਨ ਹੁੰਦੀ ਜੀ, ਪੰਦਰਾਂ ਵੀਹ ਲੱਖ ਰੁਪਈਆ ਤਾਂ ਉਹਦੀ ਆਮਦਨ ਆ ਜਾਣੀ ਤੀ ਜੀ। ਉਹ ਹਜੇ ਤੱਕ ਨਾ ਕੋਈ ਗੇਟ ਲੱਗੇ ਨੇ, ਉਹਦਾ ਕੀ ਕਾਰਨ ਕੀ ਹੈ ਜੀ?
ਉਹ ਦੇਖੋ ਜੀ, ਇੱਕ ਨਾ ਮੁਲਕ ਹੈ ਸਾਡਾ ਸਾਡਾ ਜਿਹੜਾ ਚੋਰ ਬਜ਼ਾਰੀ ਨੇ ਮਾਰਿਆ ਪਿਆ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਮੈਂ ਇਹਨਾਂ ਦਾ ਬਹੁਤ ਗੱਡ ਕੇ ਵਿਰੋਧ ਕਰਦਾ ਰਿਹਾ।
ਤੁਸੀਂ ਮੈਨੂੰ ਕਹਿੰਦੇ ਨੇ ਵੀ ਇਹ ਕਾਂਗਰਸ ਦਾ ਐਮ ਸੀ ਦੀ ਜਿਹੜੇ ਨੀਂਹ ਪੱਥਰ ਉਰੇ ਰੱਖੇ ਰੱਖੇ ਗਏ ਨੇ, ਉਹਨਾਂ ਦੇ ਬਹੁਤੇ ਨੀਂਹ ਪੱਥਰਾਂ 'ਤੇ ਮੇਰਾ ਨਾਂ ਨਹੀਂ ਹੋਊ, ਕਿਉਂਕਿ ਅਸੀਂ ਹਰ ਇੱਕ ਗੱਲ ਦਾ ਵਿਰੋਧ ਕਰਦੇ ਸੀ। ਅਸੀਂ ਟਰਾਂਸਪੋਰਟ ਦਾ ਵੀ ਕੰਮ ਕਰਦੇ ਹਾਂ, ਸਾਨੂੰ ਪਤਾ ਤੀ ਵੀ ਐਂ ਜਿਹੜੀ ਆ ਕੁੱਤੇ ਝੱਗੀ ਜੀ ਪਾ ਕੇ ਖੜ੍ਹਾਤਾ, ਇਹਨੂੰ ਕੌਣ ਬੱਸ ਸਟੈਂਡ ਕਹੂਗਾ? ਜੇ ਮੀਂਹ ਆਉਂਦਾ, ਮੀਂਹ 'ਚ ਨਹੀਂ ਬੰਦਾ ਖੜ੍ਹ ਸਕਦਾ, ਧੁੱਪ ਪੈਂਦੀ ਧੁੱਪ 'ਚ ਨਹੀਂ ਖੜ੍ਹ ਸਕਦਾ, ਕੋਈ ਚਾਰ ਦੀਵਾਰੀ ਨਹੀਂ ਹੈਗੀ। ਉੱਧਰੋਂ ਕਾਰਾਂ ਆਉਂਦੀਆਂ ਨੇ, ਐਂ ਬੱਸ ਸਟੈਂਡ ਦੇ ਵਿੱਚ ਦੀ ਐਂ ਜਾਂਦੀਆਂ ਨੇ ਜਿਵੇਂ ਜੀ ਟੀ ਰੋਡ ਹੁੰਦਾ ਆਪਣਾ ਰਾਜਪੁਰਾ ਦਿੱਲੀ ਵਾਲਾ, ਉਹ ਕੋਈ ਜਾਂ ਚਾਰ ਦੀਵਾਰੀ ਨਹੀਂ, ਕੁਛ ਨਹੀਂ ਹੈਗੀ। ਇਹ ਸਭ ਲੋਟੂ ਟੋਲੇ ਸਰਕਾਰਾਂ ਇਕੱਠੀਆਂ ਹੋਈਆਂ ਵੀਆਂ ਨੇ। ਅਸੀਂ ਨੇ ਦੁਖੀ ਹੋ ਕੇ ਨਾ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਲਿਆਂਦਾ ਤੀ। ਹੁਣ ਇਹਨਾਂ ਨੇ ਡਾਂਚੇ ਮਾਰਤੇ ਵੀ ਅਸੀਂ ਬੱਸ ਅੱਡਾ, ਐਮ ਐਲ ਏ ਸਾਹਿਬ ਕਹਿ ਰਹੇ ਨੇ ਨਹੀਂ ਥੱਕਦੇ। ਮੈਂ ਕਹਿਣਾ ਯਾਰ ਝੂਠ ਦੀ ਕੋਈ ਹੱਦ ਹੁੰਦੀ ਆ ਯਾਰ, ਇਹ ਦੱਸਣ ਤਾਂ ਸਹੀ ਆ ਕੇ ਤੁਹਾਡੇ ਆ ਟੈਲੀਵਿਜ਼ਨ 'ਤੇ ਹੀ ਬੁਲਾ ਲੈਣ ਵੀ ਇਹਨਾਂ ਨੇ ਦੁੱਕੀ ਲਾਈ ਆ ਉਹ 'ਤੇ। ਉਹ ਜਿਹੜਾ ਕਾਂਗਰਸ ਨੇ ਕਰਿਆ ਤੀ ਓਕਣੇ ਖੜ੍ਹਾ। ਹੋਰ ਮੈਂ ਤੁਹਾਨੂੰ ਦੱਸਦਾ ਗੱਲ, ਜਿਹੜੇ ਵਿੱਚ ਨਾ ਦਫ਼ਤਰ ਬਣਦੇ ਹੁੰਦੇ ਨੇ ਟਰਾਂਸਪੋਰਟਰਾਂ ਲਈ, ਪ੍ਰਾਈਵੇਟ ਵਾਸਤੇ, ਸਰਕਾਰੀ ਅਦਾਰਿਆਂ ਵਾਸਤੇ, ਉਹ ਦੋ ਦਫ਼ਤਰ ਬਣੇ ਵੇ ਨੇ ਸਾਡੇ। ਜਿਹੜੇ ਅੱਡਾ ਇੰਚਾਰਜ ਨੇ, ਸਰਕਾਰੀ ਨੇ, ਪ੍ਰਾਈਵੇਟ ਨੇ, ਉਹ ਮੀਂਹ ਹੈ, ਧੁੱਪ ਹੈ, ਠੰਡ ਹੈ, ਇੱਥੇ ਸੜਕ 'ਤੇ ਖੜ੍ਹੇ ਠੁਰ ਠੁਰ ਕਰਦੇ ਹੁੰਦੇ ਨੇ। ਉਹ ਦੋਏ ਉਹਨਾਂ ਨੂੰ ਜਿੰਦੇ ਲਾਏ ਪਏ ਨੇ। ਹੋਰ ਤਾਂ ਛੱਡੋ ਚਾਰ ਦੀਵਾਰੀ ਨੇ, ਉਹ ਜੋ ਕੁਛ ਕਾਂਗਰਸ ਕਰ ਗਈ, ਚੰਗਾ ਕਰਿਆ ਉਹਨਾਂ ਨੇ, ਮਾੜਾ ਕਰਿਆ, ਉਹ ਉੱਕਣੇ ਖੜ੍ਹਾ। ਲੋਕਾਂ ਨੂੰ ਐਡੇ ਐਡੀਆਂ ਫੜਾਂ ਮਾਰੀ ਜਾਂਦੇ ਨੇ, ਅਸੀਂ ਜੇ ਬਣਾ ਤਾ ਉਹ ਬਣਾ ਤਾ, ਕੁਛ ਨਹੀਂ ਯਾਰ ਇੱਥੇ ਕਰਨ ਕਰਾਉਣ ਨੂੰ। ਬਹੁਤ ਮਾੜੇ ਦੌਰ 'ਚੋਂ ਪੰਜਾਬ ਹੈ ਜਿਹੜਾ ਨਿਕਲ ਰਿਹਾ ਜੀ।
ਜਿਵੇਂ ਸਰ ਤੁਸੀਂ ਹੁਣ ਕਾਂਗਰਸ ਦੁਬਾਰਾ ਕੋਈ ਆਪਣਾ ਉਰੇ ਦਫ਼ਤਰ ਬਣਾ ਕੇ ਜਿਹੜੇ ਭਾਦਸੋਂ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਹੁਣ ਤੁਸੀਂ ਕੋਈ ਅੱਗੇ ਨੂੰ ਉਹਨਾਂ ਦੀ ਸਾਰ ਲਓਗੇ ਜੀ?
ਉਹ ਮਹਾਰਾਜ ਅਸੀਂ ਚੌਵੀ ਘੰਟੇ ਲੋਕਾਂ ਦੇ ਨਾਲ ਹੈ, ਕੁਛ ਨਹੀਂ। ਮੇਰੇ ਨਾਲ ਐਡੇ ਐਡੇ ਇੰਡਸਟਰੀ ਵਾਲੇ ਮੇਰੇ ਵਿਰੁੱਧ ਡਟੇ ਵੇ ਤੀ ਮੈਨੂੰ ਹਰਾਉਣ ਵਾਸਤੇ। ਸਰਕਾਰ ਸਾਰੇ ਹੱਥ ਕੰਡੇ ਵਰਤ ਰਹੀ ਤੀ ਸਾਡੇ ਮੈਨੂੰ ਹਰਾਉਣ ਵਾਸਤੇ, ਫੇਰ ਵੀ ਮੇਰਾ ਚਾਰ ਪੰਜ ਵੋਟਾਂ ਦਾ ਫਰਕ ਰਿਹਾ। ਮੈਂ ਆਪਦੇ ਬੰਦਿਆਂ ਦੇ ਨਾਲ ਅਸੀਂ ਡਟ ਕੇ ਖੜ੍ਹੇ ਹਾਂ। ਅੱਜ ਵੀ ਸਵੇਰੇ ਇੱਕ ਪ੍ਰੋਬਲਮ ਤੀ, ਅਸੀਂ ਥਾਣੇ ਜਾ ਕੇ ਆਏ ਹਾਂ। ਮੇਰਾ ਤਾਂ ਉੱਕਣੇ ਗਰੁੱਪ ਚੱਲਦਾ, ਉੱਕਣੇ ਮੇਰਾ ਜਿਹੜਾ ਫੋਨ ਹੈ ਚੱਲ ਰਿਹਾ। ਇਹ ਨਹੀਂ ਅਸੀਂ ਨਹੀਂ ਮਤਲਬ ਇਹ ਹੈਗਾ ਵੀ ਵੋਟਾਂ ਦੇ ਵਿੱਚ ਹਾਰ ਜਿੱਤ, ਹਾਰ ਜਿੱਤ ਸਾਡੀ ਕੋਈ ਮਾਇਨੇ ਨਹੀਂ ਰੱਖਦੀ। ਸਾਡੇ ਤਾਂ ਕਣ ਕਣ ਦੇ ਵਿੱਚ ਨਾ, ਮੈਂ ਦੋ ਹਜ਼ਾਰ ਤਿੰਨ ਤੋਂ ਲਗਾਤਾਰ ਪਹਿਲਾਂ ਤਿੰਨ ਵਾਰ ਪਿੰਡ ਪੰਚ ਰਿਹਾ, ਤਿੰਨ ਵਾਰ ਪਿੰਡ ਚੋਣ ਲੜੀ ਹੈ ਅਤੇ ਤਿੰਨ ਵਾਰ ਉਰੇ ਲੜ ਲਈ ਭਾਦਸੋਂ ਦੇ ਵਿੱਚ। ਸਾਨੂੰ ਜਿੱਤ ਹਾਰ ਕੋਈ ਮਾਇਨੇ ਨਹੀਂ ਰੱਖਦੀ। ਜੇ ਇਹਨੇ ਇੱਕ ਵੋਟ ਵੀ ਪਾਈ ਉਹ ਵੀ ਸਾਡੇ ਵਾਸਤੇ ਉੱਡਾ ਹੀ ਮਤਲਬ ਸਾਡਾ ਸਪੋਰਟਰ ਹੈ। ਅਸੀਂ ਤਾਂ ਲੋਕਾਂ ਵਾਸਤੇ ਮਤਲਬ ਇਹ ਲਾਈਨ ਦੇ ਵਿੱਚ ਆਏ ਵੇ ਹਾਂ, ਨਾ ਤਾਂ ਅਸੀਂ ਕੋਈ ਪੈਸੇ ਨਾ ਜਾਂ ਕੋਈ ਬੈਨੀਫਿਟ ਮੈਨੂੰ ਕਹਿ ਦੇਵੇ ਅੱਜ ਤੱਕ ਪੈਂਤੀ ਚਾਲੀ ਸਾਲ 'ਚ ਕੋਈ ਇੱਕ ਚਾਹ ਦਾ ਕੱਪ ਵੀ ਆਪਾਂ ਰਵਾਦਾਰ ਹੋਈਏ। ਸਾਡਾ ਤਾਂ ਮਿਸ਼ਨ ਸਮਾਜ ਸੇਵਾ ਕਰਨਾ, ਉਹ ਅਸੀਂ ਕਰਦੇ ਰਹਾਂਗੇ। ਦਫ਼ਤਰ ਅਸੀਂ ਦੇਖ ਰਹੇ ਹਾਂ, ਹੁਣ ਵੀ ਅਸੀਂ ਪੰਪ ਕੋਲ ਜਾ ਕੇ ਆਏ ਹਾਂ, ਜੇ ਉੱਥੇ ਮਿਲ ਗਿਆ ਸਾਨੂੰ ਦਫ਼ਤਰ ਖੋਲ੍ਹ ਕੇ ਜਿਹੜਾ ਸਾਡਾ ਕੰਮ ਆ ਉਹ ਚੱਲੂ, ਕਿਉਂਕਿ ਸਾਡਾ ਜਿਹੜਾ ਨਿਧੜਕ ਜਰਨੈਲ ਆ ਸਾਡਾ, ਜਿਹਦੇ ਨਾਲ ਮੈਂ ਜੁੜਿਆ ਮੈਂ ਮਹੰਤ ਹਰਵਿੰਦਰ ਖਨੌੜਾ, ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਦਾ ਸਾਡਾ ਪ੍ਰਧਾਨ ਆ ਬੱਬਰ ਸ਼ੇਰ, ਉਹ ਸਾਡੇ ਨਾਲ ਕਚਹਿਰੀ ਲੱਗਦੀ ਹੈ। ਕਚਹਿਰੀ ਉਹ ਕਹਿਣਾ ਮੈਂ ਤਾਂ ਉਹਨੂੰ, ਕਿਉਂਕਿ ਪਹਿਲਾਂ ਉਹਨਾਂ ਦੇ ਬਜ਼ੁਰਗ ਉੱਨੀ ਸੌ ਸੰਤਾਲੀ ਵੇਲੇ ਤੋਂ ਉਹ ਯੂਟਿਊਬ 'ਤੇ ਵੀ ਪਈਆਂ ਨੇ ਗੱਲਾਂ। ਇੱਕ ਪਾਕਿਸਤਾਨੀ ਬਜ਼ੁਰਗ ਵਿਚਾਰਾ ਕਹਿੰਦਾ ਵੀ ਸਾਡੀ ਉੱਥੇ ਹੋਈ, ਉੱਥੇ ਨਾ ਦੋ ਦਿਨ ਪੂਰਾ ਇਕੱਠ ਹੁੰਦਾ ਪੰਜ ਸੱਤ ਸੌ ਬੰਦੇ ਦਾ। ਜਿਹੜੀ ਮਰਜ਼ੀ ਸਰਕਾਰ ਹੋਵੇ ਉੱਥੇ ਜਿਹੜੀ ਉਹ ਸੇਵਾ ਨਿਰਵਿਘਨ ਆ ਜਿਹੜੀ ਚੱਲਦੀ ਹੈ।
ਵੀ ਸਾਨੂੰ ਜ਼ਿਆਦਾ ਦਫ਼ਤਰ ਦੀ ਵੀ ਨਹੀਂ ਲੋੜ, ਜਿਹਨੂੰ ਵੀ ਇਲਾਕੇ ਦੇ ਵਿੱਚ ਲੋੜ ਹੁੰਦੀ ਆ ਉਹ ਖਨੌੜੇ ਪਹੁੰਚ ਕੇ ਆਪਦੇ ਜਿਹੜੇ ਮਸਲੇ ਹੱਲ ਕਰਾਉਂਦਾ। ਬਾਕੀ ਜਿਹੜਾ ਕੋਈ ਉਰੇ ਹੁੰਦਾ, ਅਸੀਂ ਬੈਠੇ ਹਾਂ ਉਰੇ ਗਿਆਰਾਂ ਬਾਰਾਂ ਦੇ ਵਿੱਚ ਸਾਡੇ ਨੌਜਵਾਨ ਲੜੇ ਨੇ ਸਾਡੇ ਸਾਥੀ, ਕੋਈ ਗੱਲ ਨਹੀਂ, ਜਿੱਤ ਹਾਰ ਕੋਈ ਮਾਇਨੇ ਨਹੀਂ ਰੱਖਦੀ। ਅਸੀਂ ਤਾਂ ਫੇਰ ਦੋ ਦੋ ਸੌ, ਡੇਢ ਡੇਢ ਸੌ, ਸਵਾ ਸੌ, ਸੌ ਸੌ ਵੋਟ ਲਈ ਹੈ। ਇਹ ਵੱਡੀ ਜਿਹੜੀ ਹੈ ਪਾਰਟੀ ਬਣੀ ਵੀ ਹੈ ਹੁਣ ਆਮ ਖਾਸ ਆਹ ਜਿਹੜੇ ਕਹਿੰਦੇ ਨੇ, ਇਹਨਾਂ ਦੇ ਕੈਂਡੀਡੇਟਾਂ ਨੂੰ ਪੰਜ ਪੰਜ ਛੇ ਛੇ ਵੋਟਾਂ ਪਈਆਂ ਤੀਆਂ। ਔਰ ਹੋਰ ਸੁਣ ਲਓ, ਮੈਂ ਤੁਹਾਨੂੰ ਦੱਸਦਾ, ਜਿਹੜੇ ਇਹਨਾਂ ਨਾਲ ਔਖੇ ਸਮੇਂ ਖੜ੍ਹੇ ਤੀ ਉਹਨਾਂ ਨੂੰ ਇਹਨਾਂ ਨੇ ਕਿਸੇ ਨੂੰ ਇਹਨਾਂ ਨੂੰ ਟਿਕਟ ਨਹੀਂ ਦਿੱਤੀ। ਇਹਨਾਂ ਨੇ ਸਾਡੇ ਕਾਂਗਰਸ ਦੇ, ਬੀ ਜੇ ਪੀ ਦੇ, ਅਕਾਲੀ ਦਲ ਦੇ ਕੈਂਡੀਡੇਟ ਲਿਆ ਕੇ ਇਹਨਾਂ ਨੇ ਟਿਕਟਾਂ ਦਿੱਤੀਆਂ ਨੇ। ਇਹਨਾਂ ਦੇ ਦੋ ਬਲਾਕ ਪ੍ਰਧਾਨ ਜਿਹੜੇ ਔਖੇ ਵੇਲੇ ਇਹਨਾਂ ਨਾਲ ਖੜ੍ਹੇ, ਉਹ ਤਾਂ ਹੁਣ ਇਹਨਾਂ ਨੂੰ ਲੱਤ ਮਾਰ ਗਏ। ਇਹ ਕੋਈ ਮਤਲਬ ਉਹਦੇ ਵਾਲੀ ਰਹੀ ਨਹੀਂ। ਚਲੋ ਜਿੱਤਾਂ ਹਾਰਾਂ ਕੋਈ ਮਾਇਨੇ ਨਹੀਂ ਰੱਖਦੀਆਂ ਹੈਗੀਆਂ, ਇਹ ਜਿੱਤ ਹਾਰ ਤਾਂ ਚੱਲਦੀ ਰਹਿੰਦੀ ਹੈ। ਪਰ ਇੱਕ ਗੱਲ ਦਾ ਦੁੱਖ ਬਹੁਤ ਹੋਇਆ ਵਾ, ਲੋਕਾਂ ਨੇ ਪੰਜ ਕੈਂਡੀਡੇਟ ਇਹਨਾਂ ਦੇ ਵਿਰੁੱਧ ਜਿਤਾਏ, ਮਤਲਬ ਤਿੰਨ ਆਜ਼ਾਦ ਜਿੱਤੇ, ਦੋ ਬੀ ਜੇ ਪੀ ਵੱਲੋਂ। ਉਹ ਕਹਿੰਦੇ ਅਸੀਂ ਸਾਰਿਆਂ ਨੇ ਸਮਰਥਨ ਦੇਤਾ, ਕਹਿੰਦੇ ਆਮ ਆਦਮੀ ਪਾਰਟੀ ਨੂੰ। ਉਹ ਮਾਂ ਕਿਹੜੀ ਤੁਹਾਡੀ ਘਲਾੜੀ ਦੇ ਵਿੱਚ ਬਾਂਹ ਆਈ ਵੀ ਤੀ, ਲੋਕਾਂ ਨੇ ਬੀ ਜੇ ਪੀ ਨੂੰ ਵੋਟਾਂ ਪਾਈਆਂ ਨੇ, ਲੋਕਾਂ ਨੇ ਆਜ਼ਾਦ ਉਮੀਦਵਾਰ ਨੂੰ ਵੋਟਾਂ ਪਾਈਆਂ ਨੇ। ਫਿਰ ਤਾਂ ਲੋੜ ਹੀ ਨਹੀਂ, ਫਿਰ ਐਡੀ ਤਰੱਦਦ ਕਰਨ ਦੀ ਕੀ ਲੋੜ ਨਹੀਂ। ਆਪਾਂ ਗਿਆਰਾਂ ਦੇ ਗਿਆਰਾਂ ਆਮ ਆਦਮੀ ਦੇ ਇੱਥੋਂ ਨੋਮੀਨੇਟ ਬੰਦੇ ਕਰਾਉਣ ਦੇ, ਕਾਹਤੇ ਲੋਕਾਂ ਦੀਆਂ ਦੁਸ਼ਮਣੀਆਂ ਪਵਾਈਆਂ ਨੇ, ਕਾਹਤੇ ਲੋਕਾਂ ਦੇ ਵੈਰ। ਕਹਿੰਦੇ ਵਿਕਾਸ, ਮਹਾਂ ਮੈਨੂੰ ਲਿਖ ਕੇ ਦੱਸੋ ਤੁਸੀਂ ਵੀ ਆਹ ਸਾਡਾ ਕੰਮ ਅੜਿਆ ਵਾ, ਵੀ ਆਹ ਅਸੀਂ ਕਰਾਉਣਾ, ਆਹ ਕੰਮ ਕਰਕੇ ਅਸੀਂ ਸਮਰਥਨ ਦਿੱਤਾ। ਉਈਓ ਇੱਕ ਦੂਏ ਤੋਂ ਮੂਹਰੋਂ ਮੂਹਰੀ ਚੱਕ ਚੱਕ ਕੇ ਫੋਟੋਆਂ ਖਿਚਾ ਲਈਆਂ ਵੀ ਅਸੀਂ ਸਮਰਥਨ ਦੇਤਾ। ਉਹਨਾਂ ਨੂੰ ਸਮਰਥਨ ਦੀ ਕੋਈ ਲੋੜ ਨਹੀਂ ਤੀ। ਪੰਜ ਉਹਨਾਂ ਦੇ ਜਿੱਤੇ ਦੀ, ਛੇਵਾਂ ਐਮ ਐਲ ਏ ਸਾਹਿਬ ਤੀ ਉਹਨਾਂ ਨਾਲ, ਉਹਨਾਂ ਦੀ ਆਪਦੀ ਮਤਲਬ ਬਣਦੀ ਤੀ। ਇਹਨਾਂ ਨੇ ਸਾਡੇ ਭਰਾਵਾਂ ਨੇ ਲੋਕਾਂ ਦੇ ਜਜ਼ਬਾਤਾਂ ਨੂੰ ਠੇਸ ਪਹੁੰਚਾ ਕੇ ਬਿਨਾਂ ਕਾਰਨ ਇਹਨਾਂ ਨੇ ਜਾ ਕੇ ਸਮਰਥਨ ਦੇਤਾ, ਉਹਨਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ। ਇਹ ਕਹਿੰਦੇ ਨੇ ਵਿਕਾਸ, ਵਿਕਾਸ ਕਿਵੇਂ ਰੁਕ ਜੂਗਾ ਯਾਰ? ਭਾਦਸੋਂ ਗਾਹਾਂ ਜਿਹੜਾ ਜੇ ਮਤਲਬ ਕੋਈ ਅਕਾਲੀ ਕਾਂਗਰਸੀ ਜਿੱਤ ਗਿਆ, ਐਮ ਐਲ ਏ ਨੂੰ ਕਿਤੇ ਗਾਹਾਂ ਉਹਨਾਂ ਦੀ ਵੋਟਾਂ ਦੀ ਲੋੜ ਨਹੀਂ। ਐਮ ਐਲ ਏ ਨੂੰ ਸਾਰੇ ਭਾਦਸੋਂ ਦੀ ਲੋੜ ਹੈ, ਸਾਰੀਆਂ ਵੋਟਾਂ ਦੀ ਲੋੜ ਹੁੰਦੀ ਹੈ। ਵਿਰੋਧ ਦੇ ਵਿੱਚੋਂ ਹੀ ਵਿਕਾਸ ਹੁੰਦਾ। ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਕੈਬਨਿਟ ਦਾ, ਕੈਬਨਿਟ ਮੰਤਰੀ ਦਾ ਰੁਤਬਾ ਹੁੰਦਾ ਵਿਰੋਧੀ ਧਿਰ ਨੂੰ। ਵਿਰੋਧ ਦੇ ਵਿੱਚੋਂ ਵਿਕਾਸ ਹੈ, ਵਿਰੋਧ ਹੋਣਾ ਬਹੁਤ ਹੀ ਜ਼ਰੂਰੀ ਹੁੰਦਾ। ਜੋ ਇੱਥੇ ਆਸਾਂ ਤੀਆਂ, ਕੋਈ ਕਾਲਜ ਦੀ ਤੀ ਆਸ, ਉਹ ਸਭ 'ਤੇ ਪਾਣੀ ਫਿਰ ਗਿਆ। ਕੋਈ ਦੁੱਕੀ ਦਾ ਇੱਥੇ ਹੁਣ ਕੰਮ ਦੀ ਆਸ ਨਹੀਂ ਦਿਖ ਰਹੀ। ਬਾਕੀ ਪ੍ਰਮਾਤਮਾ ਕਰੇ ਨਵੀਂ ਟੀਮ ਬਣੇ, ਪ੍ਰਧਾਨ ਬਣੇ, ਅਸੀਂ ਤਾਂ ਉਹਨਾਂ ਨੂੰ ਵਧਾਈਆਂ ਦੇਵਾਂਗੇ ਵੀ ਵਿਕਾਸ ਹੋਵੇ। ਜੇ ਉਹ ਸਾਡੀ ਲੋੜ ਹੋ, ਅਸੀਂ ਇਹਨਾਂ ਦਾ ਸਾਥ ਦੇਵਾਂਗੇ ਨਾਲ ਚੱਲ ਕੇ ਜੀ। ਸਾਰਾ ਸਿਸਟਮ ਬਣਾਇਆ ਵਾ ਤੀ, ਇਕੱਲੇ ਇਕੱਲੇ ਕੈਂਡੀਡੇਟ 'ਤੇ ਇਹਨਾਂ ਨੇ ਮਤਲਬ ਲਾਏ ਵੀ ਆ ਆਪਦੇ, ਜਿਵੇਂ ਕਹਿੰਦੇ ਨੇ ਬੁੱਸ ਲਾ ਕੇ ਹਮਲੇ ਇਹਨਾਂ ਨੇ ਕਰੇ ਵੇ ਤੀ। ਜਿਵੇਂ ਹੁਣ ਤੁਸੀਂ ਮੇਰੇ ਵਾਲਾ ਵਾਰਡ ਲਾ ਲਓ, ਗਿਆਰਾਂ ਨੰਬਰ ਵਾਰਡ ਆ ਜਿਹੜਾ ਪੱਛੜੀਆਂ ਸ਼੍ਰੇਣੀਆਂ ਲਈ, ਉਹ ਰਿਜ਼ਰਵ ਹੈ। ਉੱਥੇ ਐਸ ਸੀ ਉਮੀਦਵਾਰ, ਚਲੋ ਚੋਣ ਲੜਨਾ ਸਭ ਦਾ ਹੱਕ ਹੁੰਦਾ, ਉਹਦੇ ਇਹਨਾਂ ਨੇ ਕਾਗਜ਼ ਓਕੇ ਕਰਾਤੇ ਐਸ ਸੀ ਦੇ।
ਅਸੀਂ ਉਹਦਾ ਇਤਰਾਜ਼ ਵੀ ਲਾਇਆ ਅਤੇ ਉਹਦੀ ਕੋਈ ਸੁਣਵਾਈ ਨਹੀਂ ਹੋਈ। ਹੁਣ ਚਲੋ ਅਸੀਂ ਹਾਈ ਕੋਰਟ 'ਚੋਂ ਡੀ ਸੀ ਸਾਹਿਬ ਨੂੰ ਨੋਟਿਸ ਕਰਿਆ, ਉਹਨਾਂ ਨੇ ਪੰਜ ਤਰੀਕ ਤੱਕ ਦਾ ਮਤਲਬ ਸਾਨੂੰ ਸਮਾਂ ਦਿੱਤਾ। ਉਹ ਪੰਜ ਨੂੰ ਕੀ ਜਵਾਬ ਦਿੰਦੇ ਨੇ, ਉਸ ਤੋਂ ਬਾਅਦ ਫਿਰ ਰਿਟ ਪਾਵਾਂਗੇ ਜਾਂ ਜਿਹੜਾ ਵੀ ਕਰਨਾ ਪਊ। ਫਿਰ ਇੱਥੇ ਸਾਡੇ ਕਈ ਵੀਰ ਭਾਦਸੋਂ ਦੇ ਨੇ, ਬੜੇ ਗਦਗਦੇ ਮਾਰਦੇ ਨੇ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਹੁੰਦਾ ਵੀ ਇਹ ਸਰਕਾਰਾਂ ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਨੇ, ਵੀ ਤੁਸੀਂ ਜਿਹੜਾ ਸੱਚ ਹੈ ਉਹਦਾ ਸਾਥ ਦਿਆ ਕਰੋ। ਸੌ ਡੇਢ ਸੌ ਮੁੰਡਾ ਹੋਊ ਜਿਹੜਾ ਉਰੇ ਦੋ ਵਾਰ ਉਹਨਾਂ ਨੇ ਇੱਥੇ ਬੂਥ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕਰੀ। ਇੱਕ ਵਾਰ ਤਾਂ ਐਮ ਐਲ ਏ ਸਾਹਿਬ ਦੇ ਨਾਲ ਰਹਿੰਦਾ ਮੁੰਡਾ, ਮੇਰਾ ਵੀ ਦੋਸਤ ਰਿਹਾ ਉਹ ਪਹਿਲਾਂ, ਨਾਲ ਅਸੀਂ ਇਕੱਠੇ ਰਹੇ ਹਾਂ, ਉਹ ਧੱਕੇ ਨਾਲ ਅੰਦਰ ਆ ਵੜਿਆ, ਪਰ ਲੋਕਾਂ ਦਾ ਹਜੂਮ ਹੈ। ਮੈਂ ਵੀ ਉਹਨੂੰ ਕਿਹਾ, ਮੈਂ ਇਹ ਕੰਮ ਨਾ ਕਰ, ਵੀ ਅਸੀਂ ਇਹ ਕਰ ਕਰਕੇ ਛੱਡੇ ਵੇ ਨੇ, ਕੁਛ ਨਹੀਂ ਇਹਨਾਂ ਦੇ ਵਿੱਚ, ਆਹ ਸਾਲ ਡੇਢ ਸਾਲ ਤੁਹਾਡਾ ਰਹਿ ਗਿਆ, ਇਹਨੂੰ ਸੁੱਖ ਸ਼ਾਂਤੀ ਨਾਲ ਲੰਘਾ ਲਓ। ਚਲੋ ਬਾਹਰ ਫਿਰ ਸਾਪਣੇ ਵਾਲੀ ਵੀ ਜਨਤਾ ਬਹੁਤ ਖੜ੍ਹੀ ਤੀ। ਫਿਰ ਐਮ ਐਲ ਏ ਸਾਹਿਬ ਮੁਰਦਾਬਾਦ ਦੇ ਨਾਅਰੇ ਲੱਗੇ, ਗਾਹ ਪੈ ਗਿਆ। ਵੀਹ ਪੱਚੀ ਮਿੰਟ ਗੇਟ ਜਿਹੜੇ ਅੰਦਰੋਂ ਬੰਦ ਕਰ ਲਏ। ਅਸੀਂ ਵੀ ਬਾਹਰ ਤੀ, ਸਾਡੇ ਜਿਹੜੇ ਬੀ ਜੇ ਪੀ ਦੀ ਕੈਂਡੀਡੇਟ ਤੀ ਬੀਬੀ, ਉਹ ਵੀ ਬਾਹਰ, ਉਹਨਾਂ ਵੀ ਬਹੁਤ ਗਾਹ ਪਾਇਆ ਵੀ ਤੁਸੀਂ ਅੰਦਰੋਂ ਕੁੰਡੇ ਕਿਉਂ ਲਾਏ ਨੇ, ਵੀ ਸਾਨੂੰ ਬਾਹਰ ਖੜ੍ਹੇ ਹਾਂ ਅਸੀਂ। ਪਤਾ ਨਹੀਂ ਇਹਨਾਂ ਨੇ ਕੀ ਕਰਿਆ ਉਸ ਸਮੇਂ ਦੌਰਾਨ, ਕੀ ਨਹੀਂ ਕਰਿਆ। ਪਰ ਉਹ ਦੋ ਵਾਰ ਇਹਨਾਂ ਨੇ ਜਿਹੜਾ ਉਹ ਅੱਧਾ ਘੰਟਾ ਸਾਡਾ ਖਰਾਬ ਕਰਿਆ। ਵੋਟ ਵੀ ਵੋਟਰ ਪਾਉਣੋਂ ਵੋਟਾਂ ਤੋਂ ਰਹਿ ਗਏ। ਇੱਕ ਤਾਂ ਉਹ ਐਸ ਸੀ ਵੀਰ ਇਹਨਾਂ ਨੇ ਖੜ੍ਹਾ ਤਾ, ਸਾਡੇ ਉਹਦੇ ਕਾਗਜ਼ ਉਹ ਰਹਿ ਗਏ। ਬਾਕੀ ਜੇ ਚਾਰ ਪੰਜ ਵੋਟਾਂ ਹੋਰ ਇੱਧਰ ਪੈ ਜਾਂਦੀਆਂ ਕੋਈ ਨਹੀਂ। ਬਾਕੀ ਜਿੱਤ ਹਾਰ ਮਾਇਨੇ ਨਹੀਂ ਰੱਖਦੀ ਹੈਗੀ। ਜਿਸ ਬੰਦੇ ਨੇ ਸਮਾਜ ਦੇ ਵਿੱਚ ਵਿਚਰਨਾ ਉਹ ਕੋਈ ਜ਼ਰੂਰੀ ਨਹੀਂ ਹੁੰਦਾ। ਮੈਂ ਤੁਹਾਨੂੰ ਕਾਂਗਰਸ ਸਰਕਾਰ ਵੇਲੇ ਦੀ ਗੱਲ ਦੱਸਦਾ। ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਨਾ ਮੰਤਰੀ ਸਾਹਿਬ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਸੀ। ਮੈਨੂੰ ਇੱਕ ਭੱਦਰ ਪੁਲਿਸ ਵੀਰ ਕਹਿੰਦਾ ਵੀ ਤੂੰ ਯਾਰ ਸਰਕਾਰ ਦੇ ਖਿਲਾਫ ਬੋਲਦਾ, ਵੀ ਇਹ ਵੋ ਫਲਾਣਾ ਧਮਕਾ। ਉਹ ਮਹਾਂ ਮੇਰਾ ਸਰਕਾਰ ਨਾਲ ਕੋਈ ਲਿੰਕ ਨਹੀਂ, ਜਿਹੜੀ ਮਰਜ਼ੀ ਸਰਕਾਰ ਹੋਵੇ। ਅਕਾਲੀ ਦਲ ਦੀ ਤੀ ਜਦ ਉਹ ਪੁੱਠੇ ਚੱਲੇ, ਉਹਨਾਂ ਦਾ ਡਟ ਕੇ ਵਿਰੋਧ ਕਰਿਆ। ਇਹ ਚੱਲਿਆ ਦੋ ਹਜ਼ਾਰ ਉੱਨੀ ਤੋਂ, ਇਹਦਾ ਵਿਰੋਧ ਕਰਿਆ। ਚਲੋ ਅਸੀਂ ਮੈਂ ਐਮ ਐਲ ਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਨੂੰ ਜਿਤਾਇਆ ਅਤੇ ਸੋਚਿਆ ਤੀ ਵੀ ਵਧੀਆ ਹੋਊਗਾ, ਪਰ ਇੱਥੇ ਵਧੀਆ ਵਧੀਆ ਕੁਛ ਨਹੀਂ। ਜੋ ਕਾਂਗਰਸ ਵੇਲੇ ਹੋ ਗਿਆ, ਇਹਨਾਂ ਨੇ ਲਿਖ ਕੇ ਲਾਇਆ, ਜਿਵੇਂ ਬੱਸ ਸਟੈਂਡ ਦਾ ਲਾਇਆ, ਆਹ ਕਮਿਊਨਿਟੀ ਹਾਲ ਦਾ ਲਾਇਆ, ਹੋਰ ਜਿਹੜੀਆਂ ਵੀ ਗੱਲਾਂ ਇਹਨਾਂ ਨੇ ਟੋਟਲ ਲਾਈਆਂ ਨੇ, ਇਹਨਾਂ ਦਾ ਕੋਈ ਬੰਦਾ ਆਵੇ ਤੁਹਾਡੇ ਨਾਲ ਅਸੀਂ ਡਿਬੇਟ 'ਤੇ ਬੈਠਾਂਗੇ। ਇਹਨਾਂ ਨੇ ਲਿਖ ਕੇ ਲਾਤਾ ਵੀ ਬੱਸ ਅੱਡਾ ਅਸੀਂ ਬਣਾਇਆ ਫਲਾਣਾ। ਉਹ ਇੰਨਾ ਝੂਠ ਯਾਰ, ਇੰਨਾ ਝੂਠ ਬੋਲੋਗੇ ਤੁਸੀਂ? ਤਿੰਨ ਸਾਲ ਦੇ ਵਿੱਚ ਇੱਕ ਵੀ ਗ੍ਰਾਂਟ ਇਹਨਾਂ ਨੇ ਪਾਈ ਹੋਵੇ, ਅਸੀਂ ਉਰੇ ਐਮ ਸੀ ਰਿਹਾ, ਇੱਕ ਵੀ ਰੁਪਈਆ ਆਇਆ ਹੋਵੇ, ਕੋਈ ਇੱਕ ਵੀ ਨਵਾਂ ਕੰਮ ਹੋਇਆ ਹੋਵੇ, ਅਸੀਂ ਉਹਦੇ ਮਤਲਬ ਬਹਿਸ ਕਰਾਂਗੇ, ਉਹਦਾ ਜਵਾਬ ਦੇਵਾਂਗੇ ਅਸੀਂ ਡਟ ਕੇ। ਉਹ ਸਾਰੀਆਂ ਗੱਲਾਂ ਜਿਹੜੀਆਂ ਕਾਂਗਰਸ ਵੇਲੇ ਹੋਏ ਮਤਲਬ ਮਸਲੇ, ਉਹ ਇਹਨਾਂ ਨੇ ਚੱਕ ਕੇ ਪੋਸਟਰ ਬਣਾ ਬਣਾ ਕੇ ਲਾਤੇ ਅਤੇ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਨੂੰ ਗ੍ਰਾਂਟਾਂ ਤੀਆਂ ਉਹ ਇਹਨਾਂ ਨੇ ਰੋਕਤੀਆਂ। ਲੋਕ ਨਾ ਜਿੰਨੇ ਬਦਲਾਅ ਸੋਚ ਕੇ ਲੋਕਾਂ ਨੇ ਮਤਲਬ ਉਹ ਕਰਿਆ ਤੀ, ਉਨੀ ਹੁਣ ਜਿਹੜੀ ਲੁਕਾਈ ਹੈ ਤਰਾਹ ਤਰਾਹ ਕਰ ਰਹੀ ਹੈ।
ਜਿਵੇਂ ਸਰ ਦੇਖਿਆ ਸੀ ਬਾਜ਼ਾਰ ਦੇ ਵਿੱਚ ਲੰਘਣਾ ਔਖਾ ਹੋਇਆ ਵਾ, ਚਾਰ ਸਵਾਰ ਤੋਂ ਲੈ ਕੇ ਜੀ ਪੈਟਰੋਲ ਪੰਪ ਤੱਕ ਇੰਨੀ ਟ੍ਰੈਫਿਕ ਆ ਜੀ, ਜਿਹੜੀ ਕੋਈ ਗੱਡੀ ਹੈ ਜੀ ਦਸ ਦਸ ਮਿੰਟ ਲੱਗ ਜਾਂਦੇ ਨੇ। ਕੋਈ ਪੁਲਿਸ ਵੱਲੋਂ ਪ੍ਰਬੰਧ ਨਹੀਂ ਕਰਿਆ ਗਿਆ ਜੀ, ਕੋਈ ਉਰੇ ਐਸ ਐਸ ਪੀ ਸਾਹਿਬ ਜਾਂ ਕੋਈ ਐਸ ਡੀ ਐਮ ਵੱਲੋਂ ਨਹੀਂ ਕੋਈ ਆ ਕੇ ਚੈੱਕ ਕੀਤਾ ਜਾਂਦਾ। ਇਹਦੇ ਕੀ ਕਾਰਨ ਨੇ ਜੀ?
ਦੇਖੋ ਜੀ, ਪਿਛਲੇ ਕਾਫੀ ਸਮੇਂ ਤੋਂ ਵਿਕਾਸ ਆ ਜਿਹੜਾ ਵਰਲਡ ਦੇ ਨਕਸ਼ੇ 'ਤੇ ਭਾਦਸੋਂ ਆਇਆ ਵਾ। ਬਹੁਤ ਵੱਡੇ ਵੱਡੇ ਉਰੇ ਉਦਯੋਗਿਕ ਘਰਾਣੇ ਨੇ ਅਤੇ ਉਸ ਕਾਰਨ ਇੱਥੇ ਜਿਹੜੀ ਆਵਾਜਾਈ ਹੈ ਬਹੁਤ ਆ ਦੁਨੀਆ ਦੀ। ਪਹਿਲਾਂ ਸਾਨੂੰ ਵੀ ਬਹੁਤ ਵਾਰ ਲਿਖ ਕੇ ਦਿੱਤਾ, ਜਦੋਂ ਅਸੀਂ ਕਮੇਟੀ ਦੇ ਵਿੱਚ ਤੀ ਤਾਂ ਅਸੀਂ ਇੱਕ ਪੀਲੀ ਪੱਟੀ ਅਤੇ ਇੱਕ ਚਿੱਟੀ ਪੱਟੀ ਲਾਈ ਵੀ ਜਿਸ ਵੀ ਦੁਕਾਨਦਾਰ ਅਤੇ ਵੀਰ ਨੇ ਆਪਦਾ ਸੌਦਾ ਲੈਣਾ ਉਹ ਪੱਟੀ ਤੋਂ ਅੰਦਰ ਕਰਕੇ ਗੱਡੀ ਲਾ ਲਿਓ। ਪਰ ਲੋਕ ਨੇ ਜਿਹੜੇ ਦੋ ਦੋ ਕਾਰਾਂ ਲਾ ਜਾਂਦੇ ਨੇ, ਇੰਨਾ ਮਤਲਬ ਭਾਦਸੋਂ ਕ੍ਰੋਸ ਕਰਨਾ ਇੰਨੀ ਵੱਡੀ ਪ੍ਰੋਬਲਮ ਹੋਈ ਪਈ ਹੈ। ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਪਹਿਲ ਦੇ ਆਧਾਰ 'ਤੇ ਜਿਹੜਾ ਹੱਲ ਕਰਿਆ ਜਾਵੇ, ਕਿਉਂਕਿ ਜਿਹੜਾ ਕਿਸੇ ਨੇ ਜਾਣਾ, ਕੋਈ ਜ਼ਰੂਰੀ ਕੰਮ ਜਾਣਾ, ਹੋਰ ਕੋਈ ਜਾਣਾ, ਕਈ ਵਾਰ ਤਾਂ ਅੱਧਾ ਅੱਧਾ ਘੰਟਾ ਇੱਥੇ ਭਾਦਸੋਂ ਦੇ ਬਾਜ਼ਾਰ ਵਿੱਚ ਲੱਗ ਜਾਂਦਾ। ਇਹ ਬਹੁਤ ਵੱਡੀ ਸਮੱਸਿਆ। ਐਸ ਐਚ ਓ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਕਈ ਵਾਰ ਤਾਂ ਅਸੀਂ ਫੋਨ ਵੀ ਕਰਿਆ ਵੀ ਮਤਲਬ ਇਹਨੂੰ ਕੋਈ ਲਾਓ, ਇੱਥੇ ਖੜ੍ਹੇ ਹੀ ਹੁੰਦੇ ਨੇ ਮੁਲਾਜ਼ਮ, ਇੱਥੇ ਬਥੇਰੇ ਚਲਾਨ ਕਰਦੇ ਨੇ ਲੋਕਾਂ ਦੇ ਇੱਥੇ ਅੱਡੇ ਦੇ ਵਿੱਚ ਖੜ੍ਹ ਕੇ। ਉਹ ਵੀ ਦੁਕਾਨਦਾਰ ਦੁਖੀ ਹੋਏ ਹੋਏ ਨੇ ਵੀ ਉੱਥੇ ਖੜ੍ਹ ਜਾਂਦੇ ਨੇ, ਕੋਈ ਗਾਹਕ ਨਹੀਂ ਆਉਂਦਾ। ਵੀ ਉਹੀ ਜਿਹੜੇ ਮੁਲਾਜ਼ਮ ਨੇ ਜੋ ਉਹਨਾਂ ਨੇ ਚਲਾਨ ਕਰਨੇ ਨੇ ਉੱਥੇ ਕਰਨ ਬਾਜ਼ਾਰ ਦੇ ਵਿੱਚ। ਸਾਰੀਆਂ ਜਿਹੜੀਆਂ ਗੱਡੀਆਂ ਨਜਾਇਜ਼ ਕਰੀਆਂ ਨੇ ਇੱਕ ਦੋ ਵਾਰ ਵਾਰਨਿੰਗ ਦੇ ਕੇ ਜਿਹੜਾ ਵੀ ਉਹਦਾ ਗੱਡ ਕੇ ਚਲਾਨ ਕਰਨ, ਨਾ ਤਾਂ ਇਹਨਾਂ ਨੂੰ ਨਾਕੇ ਲਾਉਣ ਦੀ ਲੋੜ ਪਵੇ ਐਸ ਐਚ ਓ ਸਾਹਿਬ ਨੂੰ। ਉਹ ਜਿੰਨੀਆਂ ਨਜਾਇਜ਼ ਗੱਡੀਆਂ ਖੜ੍ਹਦੀਆਂ ਨੇ ਉਹਨਾਂ ਨੂੰ ਚੱਕ ਕੇ ਜਾਂ ਥਾਣੇ ਬੰਦ ਕਰਨ ਜਾਂ ਉਹਨਾਂ ਦੇ ਚਲਾਨ ਕਰਨ, ਇਹਨਾਂ ਤਾਂ ਲੋੜ ਹੀ ਨਹੀਂ ਇੱਥੇ ਰਾਤ ਨੂੰ ਨਾਕੇ ਲਾ ਕੇ ਖੜ੍ਹਨ ਦੀ।
ਜਿਵੇਂ ਸਰ ਵਾਰਦਾਤਾਂ ਉਰੇ ਦੇਖਿਆ, ਭਾਦਸੋਂ ਦੇ ਲੋਕ ਬਹੁਤ ਦੁਖੀ ਨੇ ਜੀ, ਕਹਿੰਦੇ ਵੀ ਜੇ ਮੋਟਰਸਾਈਕਲ ਲਾ ਕੇ ਕੋਈ ਦੁਕਾਨ ਤੋਂ ਕੋਈ ਚੀਜ਼ ਲੈਣ ਜਾਂਦੇ ਹਾਂ, ਜਦ ਇੰਨੇ ਟਾਈਮ 'ਚ ਮੋਟਰਸਾਈਕਲ ਚੱਕਿਆ ਜਾਂਦਾ। ਇਹਦੇ ਕੀ ਕਾਰਨ ਨੇ ਵੀ ਇਹਨਾਂ 'ਤੇ ਕਿਉਂ ਨਹੀਂ ਕਾਬੂ?
ਦੇਖੋ ਜੀ, ਮੋਟਰਸਾਈਕਲ ਪਿਛਲੇ ਸਮੇਂ ਦੌਰਾਨ ਬਹੁਤ ਜ਼ਿਆਦਾ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਹੋਈਆਂ। ਜਿਵੇਂ ਆਪਾਂ ਮਾੜਾ ਜਿਹਾ ਬਾਹਰ ਖੜ੍ਹਾ ਕੇ ਜਿਹੜਾ ਦੋ ਚਾਰ ਦਿਨ ਜਿਹਨੇ ਇੱਕ ਜਗ੍ਹਾ ਮੋਟਰਸਾਈਕਲ ਖੜ੍ਹਾ ਤਾ ਉਹਨੂੰ ਤੀਏ ਦਿਨ ਮੋਟਰਸਾਈਕਲ ਜਿਹੜਾ ਮਿਲਣਾ ਨਹੀਂ। ਪਿਛਲੇ ਦਿਨੀ ਉਹ ਮੈਂ ਸੋਸ਼ਲ ਮੀਡੀਆ 'ਤੇ ਵੀ ਪਾਈਆਂ, ਇੱਕ ਵੀਰ ਨੇ ਬਹੁਤ ਇਤਰਾਜ਼ ਕਰਿਆ, ਕਹਿੰਦਾ ਐਸ ਐਚ ਓ ਸਾਹਿਬ ਦੇ ਧਿਆਨ 'ਚ ਨਹੀਂ। ਉਹ ਮਹਾਂ ਪਤੰਦਰਾ ਐਸ ਐਚ ਓ ਨੂੰ ਪੰਜਾਹ ਬੰਦੇ ਮਿਲ ਕੇ ਗਏ ਨੇ ਆਹ ਨਗਰ ਕਮੇ ਦੇ ਕਮੇਟੀ ਦੇ ਦਫ਼ਤਰ ਦੇ ਵਿੱਚ। ਉਹ ਵੀਰ ਕਹਿੰਦਾ ਐਸ ਐਚ ਓ ਦੇ ਧਿਆਨ 'ਚ ਨਹੀਂ। ਪਹਿਲਾਂ ਤਾਂ ਉਰੇ ਇੱਕ ਕੰਬਾਈਨ ਵਾਲੇ ਨੇ ਆਪਣੇ ਰਾਮਗੜ੍ਹੀਆ ਕੰਬਾਈਨ ਵਾਲੇ ਉਹਨਾਂ ਦੀਆਂ ਮਤਲਬ ਉਹ ਕੱਟੀਆਂ ਗਈਆਂ ਜਿਹੜੀਆਂ ਵੈਲਡਿੰਗ ਵਾਲੀਆਂ ਰਾੜਾਂ ਹੁੰਦੀਆਂ ਨੇ, ਉਹ ਸਾਡੀ ਰਾਫਟ ਤੱਕ ਨਹੀਂ ਕਿਸੇ ਨੇ ਲਈ, ਕੋਈ ਮੌਕਾ ਦੇਖਣ ਨਹੀਂ ਗਿਆ। ਫਿਰ ਵੀਹ ਬਾਈ ਆਪਣੇ ਮੋਟਰਾਂ ਦੀਆਂ ਸਾਡੇ ਪਿੰਡ ਖਨੌੜੇ, ਕਾਲਗੜ੍ਹ ਬਾਈ ਦੇ ਕਰੀਬ ਮਤਲਬ ਕੇਬਲਾਂ ਵੱਢੀਆਂ ਗਈਆਂ ਮੋਟਰਾਂ ਤੋਂ, ਉੱਥੋਂ ਵੀਹ ਤੀਹ ਬੰਦੇ ਇਕੱਠੇ ਹੋ ਕੇ ਵੀ ਆਏ ਅਤੇ ਐਸ ਐਚ ਓ ਸਾਹਿਬ ਨੂੰ ਵੀ ਮਿਲੇ। ਇਹਨਾਂ ਨੇ ਕੋਈ ਉਹਦੀ ਰਪਟ ਨਹੀਂ ਲਿਖੀ, ਕੋਈ ਕਾਰਵਾਈ ਨਹੀਂ। ਜਾਂ ਜੇ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਪੁਲਿਸ ਹਰਕਤ ਦੇ ਵਿੱਚ ਆ ਜਾਂਦੀ ਹੈ, ਉਹ ਜਿੱਥੇ ਉਹਨਾਂ ਨੂੰ ਮਤਲਬ ਸ਼ੱਕ ਹੁੰਦੀ ਹੈ ਉਹ ਬੰਦਿਆਂ ਨੂੰ ਬੁਲਾਉਂਦੀ ਹੈ, ਕੋਈ ਨਾ ਕੋਈ ਜਿਹੜਾ ਹੱਲ ਹੋ ਜਾਂਦਾ। ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਇੰਨਾ ਸਿਸਟਮ ਖਰਾਬ ਹੋਇਆ ਪਿਆ।
ਉਹ ਸਾਡੇ ਪਿੰਡ ਦਿਆਂ ਨੇ ਫਿਰ ਇਕੱਠੇ ਹੋ ਕੇ ਆਨਲਾਈਨ ਜਿਹੜੀ ਸ਼ਿਕਾਇਤ ਦਰਜ ਕਰਾਈ, ਉਹ ਵੀਹ ਬਾਈ ਜਿਹੜੀਆਂ ਸਾਡੀਆਂ ਕੇਬਲਾਂ ਮਤਲਬ ਕੱਟੀਆਂ ਗਈਆਂ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਪੁਲਿਸ ਕੋਈ ਕਰਦੀ ਨਹੀਂ, ਪਰ ਜਦੋਂ ਕੋਈ ਆਉਂਦਾ ਯਾਰ ਦਰਖਾਸਤ ਲੈ ਕੇ, ਉਹਦੀ ਜਾਓ, ਉਹਦੀ ਸੁਣੋ ਜਾ ਕੇ, ਇੱਕ ਨਹੀਂ ਦੋ ਤਿੰਨ ਦਿਨ ਬਾਅਦ ਜਾਓ ਯਾਰ। ਜੇ ਮਾੜੀ ਮੋਟੀ ਪੁਲਿਸ ਹਰਕਤ 'ਚ ਆਊਗੀ ਤਾਂ ਹੀ ਇਹ ਚੋਰੀ ਦੀਆਂ ਵਾਰਦਾਤਾਂ ਘਟਣਗੀਆਂ।
ਜਿਵੇਂ ਸਰ
ਇੱਕੋ ਦੇਖੋ, ਇੱਕ ਹੋਰ ਵੀਰ ਉਹ ਸਾਡਾ ਬਹੁਤ ਸਤਿਕਾਰਯੋਗ ਹੈ, ਉਹਨੇ ਨਵੀਂ ਗੱਲ ਕਹੀ, ਕਹਿੰਦਾ ਯਾਰ ਜੇ ਚੋਰਾਂ ਨੂੰ ਫੜ ਲੈਂਦੇ ਨੇ, ਕਹਿੰਦਾ ਵੀ ਪੁਲਿਸ ਨੂੰ ਸੰਭਾਲਣੇ ਔਖੇ ਹੁੰਦੇ ਨੇ। ਮਹਾ ਫੇਰ ਤਾਂ ਜੰਮ ਲਿਆ ਪੰਜਾਬ, ਜੇ ਪੁਲਿਸ ਨੂੰ ਚੋਰ ਸੰਭਾਲਣੇ ਔਖੇ ਹੋ ਜਾਂਦੇ ਨੇ ਫਿਰ ਤਾਂ ਬੜੀ ਦੁੱਖ ਦੀ ਗੱਲ ਹੈ। ਕਹਿੰਦੇ ਉਹ ਨਸ਼ੇ ਕਰਦੇ ਨੇ, ਫਲਾਣਾ ਨਸ਼ੇ ਕਰਦੇ ਨੇ, ਜੇਲ੍ਹਾਂ ਸਿੱਟੋ ਯਾਰ, ਹਸਪਤਾਲਾਂ ਸਿੱਟੋ, ਆਮ ਸ਼ਹਿਰੀ ਕਿਉਂ ਦੁਖੀ ਕਰਿਆ ਪਿਆ ਯਾਰ? ਕੋਈ ਬੰਦਾ ਸਾਈਕਲ 'ਤੇ ਆ ਜਾਵੇ, ਮੋਟਰਸਾਈਕਲ 'ਤੇ ਆ ਜਾਵੇ, ਸਕੂਟਰ 'ਤੇ, ਕੋਈ ਯਾਰ ਸੌਦਾ ਨਹੀਂ ਲੈ ਸਕਦਾ ਯਾਰ। ਇੰਨੀ ਦੁਰਗਤੀ ਹੋ ਗਈ ਪੰਜਾਬ ਦੀ ਯਾਰ।
ਜਿਵੇਂ
ਕਿੰਨੇ ਕਿੰਨੇ ਥਾਣੇ ਭਰੇ ਪਏ ਨੇ ਮੁਲਾਜ਼ਮਾਂ ਦੇ ਨਾਲ, ਘੱਟ ਨੇ, ਤੁਸੀਂ ਹੋਰ ਲਾਓ ਯਾਰ। ਏਡੇ ਏਡੀਆਂ ਗੱਲਾਂ ਮਾਰਨ ਦਾ ਕੋਈ ਫਾਇਦਾ ਨਹੀਂ। ਪੰਜਾਬ ਦੀ ਜਿਹੜੀ ਹਾਲਤ ਆ ਬਹੁਤ ਬਦ ਤੋਂ ਬਦਤਰ ਹੋਈ ਪਈ ਹੈ।
ਨਹੀਂ ਸਰ, ਜੇ ਇਹਨਾਂ ਤੋਂ ਨਹੀਂ ਸੰਭਦਾ, ਇਹ ਸਰਕਾਰ ਹਾਈ ਕੋਰਟ ਨੂੰ ਲਿਖ ਕੇ ਦੇ ਦੇਵੇ ਵੀ ਸਾਤੋਂ ਇਹ ਕਾਬੂ ਨਹੀਂ ਹੁੰਦੇ, ਪਬਲਿਕ ਆਪਦੀ ਆਪ ਰਕਸ਼ਾ ਕਰੇ ਜੀ।
ਦੇਖੋ, ਦੂਏ ਤੀਏ ਦਿਨ ਹਾਈ ਕੋਰਟ ਤੋਂ, ਸੁਪਰੀਮ ਕੋਰਟ ਤੋਂ ਡਾਇਰੈਕਸ਼ਨਾਂ ਹੋ ਰਹੀਆਂ ਨੇ, ਇਹਨਾਂ ਦੇ ਚਪੇੜਾਂ ਪੈ ਰਹੀਆਂ ਨੇ ਸਰਕਾਰਾਂ ਦੇ। ਜਿਵੇਂ ਹੁਣ ਸਾਡੇ ਡੱਲੇਵਾਲ ਜੀ ਪਏ ਨੇ ਕਿਸਾਨਾਂ ਵਾਸਤੇ, ਚਾਲੀਵੇਂ ਦਿਨ 'ਚ ਅੱਜ ਉਹ ਮਰਨ ਵਰਤ ਆ ਜਿਹੜਾ। ਸੁਪਰੀਮ ਕੋਰਟ ਨੂੰ ਤਾਂ ਲੱਗਿਆ ਵਾ ਫਿਕਰ ਵੀ ਉਹਦੀ ਬੇਸ਼ਕੀਮਤੀ ਜਾਨ ਹੈ। ਸਾਡੀ ਨਾ ਪੰਜਾਬ ਸਰਕਾਰ ਨੂੰ, ਨਾ ਸਾਡੀ ਸੈਂਟਰ ਸਰਕਾਰ ਨੂੰ ਕੋਈ ਮਤਲਬ ਇਹ ਨਹੀਂ ਹੈਗੀ ਕੋਈ ਮਰਦਾ ਮਰੀ ਜਾਵੇ ਕੋਈ ਬੰਦਾ। ਜਿਵੇਂ ਕੋਈ ਆ ਠੰਡ ਦੇ ਵਿੱਚ ਅੱਗੇ ਪ੍ਰਬੰਧ ਕਰਦੇ ਹੁੰਦੇ ਸੀ ਵੀ ਕੋਈ ਕਮਰੇ ਖੋਲ੍ਹਦੇ ਸੀ, ਉਹ ਸਾਡੇ ਭੜੀ ਤੋਂ ਉਰੇ ਕਲਰਕ ਹੁੰਦੇ ਸੀ, ਉਹ ਵਿਚਾਰਾ ਪਹਿਲਾਂ ਹੀ ਕਹਿਣ ਲੱਗ ਜਾਂਦਾ ਸੀ ਵੀ ਸਿਆਲ ਆਉਂਦੇ ਨੇ, ਉਹ ਜਾਂ ਉਰੇ ਪ੍ਰਬੰਧ ਕਰਦੇ ਸੀ ਆਪਣੇ ਇਹਦੇ ਵਿੱਚ ਥਾਈ ਦੇ ਵਿੱਚ। ਉਸ ਤਰ੍ਹਾਂ ਦਾ ਇੱਥੇ ਕੋਈ ਪ੍ਰਬੰਧ ਨਹੀਂ। ਇਨਸਾਨੀਅਤ ਹੈ ਜਿਹੜੀ ਮਤਲਬ ਬਹੁਤ ਮਾੜੇ ਦੌਰ 'ਚੋਂ ਪੰਜਾਬ ਆ ਜਿਹੜਾ ਅੱਜ ਗੁਜ਼ਰ ਰਿਹਾ।
ਜਿਵੇਂ ਸਰ ਇੱਕ ਬੱਸ ਅੱਡਾ ਹੈ ਜਿਹੜਾ, ਇਹਦਾ ਬਹੁਤ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬੱਸ ਅੱਡਾ ਬਣ ਰਿਹਾ। ਅਸੀਂ ਕਈ ਵਾਰ ਸਵਾਲ ਪੁੱਛਿਆ ਵੀ ਦੇਖੋ ਬਾਰਾਂ ਦੁਕਾਨਾਂ ਬਣਨੀਆਂ ਤੀ ਜੀ, ਬਾਰਾਂ ਦੁਕਾਨਾਂ ਦੀ ਆਮਦਨ ਹੁੰਦੀ ਜੀ, ਪੰਦਰਾਂ ਵੀਹ ਲੱਖ ਰੁਪਈਆ ਤਾਂ ਉਹਦੀ ਆਮਦਨ ਆ ਜਾਣੀ ਤੀ ਜੀ। ਉਹ ਹਜੇ ਤੱਕ ਨਾ ਕੋਈ ਗੇਟ ਲੱਗੇ ਨੇ, ਉਹਦਾ ਕੀ ਕਾਰਨ ਕੀ ਹੈ ਜੀ?
ਉਹ ਦੇਖੋ ਜੀ, ਇੱਕ ਨਾ ਮੁਲਕ ਹੈ ਸਾਡਾ ਸਾਡਾ ਜਿਹੜਾ ਚੋਰ ਬਜ਼ਾਰੀ ਨੇ ਮਾਰਿਆ ਪਿਆ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਮੈਂ ਇਹਨਾਂ ਦਾ ਬਹੁਤ ਗੱਡ ਕੇ ਵਿਰੋਧ ਕਰਦਾ ਰਿਹਾ। ਤੁਸੀਂ ਮੈਨੂੰ ਕਹਿੰਦੇ ਨੇ ਵੀ ਇਹ ਕਾਂਗਰਸ ਦਾ ਐਮ ਸੀ ਦੀ ਜਿਹੜੇ ਨੀਂਹ ਪੱਥਰ ਉਰੇ ਰੱਖੇ ਰੱਖੇ ਗਏ ਨੇ, ਉਹਨਾਂ ਦੇ ਬਹੁਤੇ ਨੀਂਹ ਪੱਥਰਾਂ 'ਤੇ ਮੇਰਾ ਨਾਂ ਨਹੀਂ ਹੋਊ, ਕਿਉਂਕਿ ਅਸੀਂ ਹਰ ਇੱਕ ਗੱਲ ਦਾ ਵਿਰੋਧ ਕਰਦੇ ਸੀ। ਅਸੀਂ ਟਰਾਂਸਪੋਰਟ ਦਾ ਵੀ ਕੰਮ ਕਰਦੇ ਹਾਂ, ਸਾਨੂੰ ਪਤਾ ਤੀ ਵੀ ਐਂ ਜਿਹੜੀ ਆ ਕੁੱਤੇ ਝੱਗੀ ਜੀ ਪਾ ਕੇ ਖੜ੍ਹਾਤਾ, ਇਹਨੂੰ ਕੌਣ ਬੱਸ ਸਟੈਂਡ ਕਹੂਗਾ? ਜੇ ਮੀਂਹ ਆਉਂਦਾ, ਮੀਂਹ 'ਚ ਨਹੀਂ ਬੰਦਾ ਖੜ੍ਹ ਸਕਦਾ, ਧੁੱਪ ਪੈਂਦੀ ਆ, ਧੁੱਪ 'ਚ ਨਹੀਂ ਖੜ੍ਹ ਸਕਦਾ, ਕੋਈ ਚਾਰ ਦੀਵਾਰੀ ਨਹੀਂ ਹੈਗੀ। ਉੱਧਰੋਂ ਕਾਰਾਂ ਆਉਂਦੀਆਂ ਨੇ, ਐਂ ਬੱਸ ਸਟੈਂਡ ਦੇ ਵਿੱਚ ਦੀ ਐਂ ਜਾਂਦੀਆਂ ਨੇ ਜਿਵੇਂ ਜੀ ਟੀ ਰੋਡ ਹੁੰਦਾ ਆਪਣਾ ਰਾਜਪੁਰਾ ਦਿੱਲੀ ਵਾਲਾ, ਉਹ ਕੋਈ ਜਾਂ ਚਾਰ ਦੀਵਾਰੀ ਨਹੀਂ, ਕੁਛ ਨਹੀਂ ਹੈਗੀ। ਇਹ ਸਭ ਲੋਟੂ ਟੋਲੇ ਸਰਕਾਰਾਂ ਇਕੱਠੀਆਂ ਹੋਈਆਂ ਵੀਆਂ ਨੇ। ਅਸੀਂ ਨੇ ਦੁਖੀ ਹੋ ਕੇ ਨਾ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਲਿਆਂਦਾ ਤੀ। ਹੁਣ ਇਹਨਾਂ ਨੇ ਡਾਂਚੇ ਮਾਰਤੇ ਵੀ ਅਸੀਂ ਬੱਸ ਅੱਡਾ, ਐਮ ਐਲ ਏ ਸਾਹਿਬ ਕਹਿ ਰਹੇ ਨੇ ਨਹੀਂ ਥੱਕਦੇ। ਮੈਂ ਕਹਿਣਾ ਯਾਰ ਝੂਠ ਦੀ ਕੋਈ ਹੱਦ ਹੁੰਦੀ ਆ ਯਾਰ। ਇਹ ਦੱਸਣ ਤਾਂ ਸਹੀ ਆ ਕੇ, ਤੁਹਾਡੇ ਆ ਟੈਲੀਵਿਜ਼ਨ 'ਤੇ ਹੀ ਬੁਲਾ ਲੈਣ ਵੀ ਇਹਨਾਂ ਨੇ ਦੁੱਕੀ ਲਾਈ ਆ ਉਹ 'ਤੇ। ਉਹ ਜਿਹੜਾ ਕਾਂਗਰਸ ਨੇ ਕਰਿਆ ਸੀ ਓਕਣੇ ਖੜਾ।
ਹੋਰ ਮੈਂ ਤੁਹਾਨੂੰ ਦੱਸਦਾ ਗੱਲ, ਜਿਹੜੇ ਵਿੱਚ ਨਾ ਦਫ਼ਤਰ ਬਣਦੇ ਹੁੰਦੇ ਨੇ ਟਰਾਂਸਪੋਰਟਰਾਂ ਲਈ, ਪ੍ਰਾਈਵੇਟ ਵਾਸਤੇ, ਸਰਕਾਰੀ ਅਦਾਰਿਆਂ ਵਾਸਤੇ, ਉਹ ਦੋ ਦਫ਼ਤਰ ਬਣੇ ਵੇ ਨੇ। ਸਾਡੇ ਜਿਹੜੇ ਅੱਡਾ ਇੰਚਾਰਜ ਨੇ, ਸਰਕਾਰੀ ਨੇ, ਪ੍ਰਾਈਵੇਟ ਨੇ, ਉਹ ਮੀਂਹ ਹੈ, ਧੁੱਪ ਹੈ, ਠੰਡ ਹੈ, ਇੱਥੇ ਸੜਕ 'ਤੇ ਖੜ੍ਹੇ ਠੁਰ ਠੁਰ ਕਰਦੇ ਹੁੰਦੇ ਨੇ। ਉਹ ਦੋਏ ਉਹਨਾਂ ਨੂੰ ਜਿੰਦੇ ਲਾਏ ਪਏ ਨੇ। ਹੋਰ ਤਾਂ ਛੱਡੋ ਚਾਰ ਦੀਵਾਰੀ ਨੇ, ਉਹ ਜੋ ਕੁਛ ਕਾਂਗਰਸ ਕਰ ਗਈ, ਚੰਗਾ ਕਰਿਆ ਉਹਨਾਂ ਨੇ, ਮਾੜਾ ਕਰਿਆ, ਉਹ ਉੱਕਣੇ ਖੜ੍ਹਾ। ਲੋਕਾਂ ਨੂੰ ਐਡੇ ਐਡੀਆਂ ਫੜਾਂ ਮਾਰੀ ਜਾਂਦੇ ਨੇ, ਅਸੀਂ ਜੇ ਬਣਾ ਤਾ, ਉਹ ਬਣਾ ਤਾ, ਕੁਛ ਨਹੀਂ ਯਾਰ ਇੱਥੇ ਕਰਨ ਕਰਾਉਣ ਨੂੰ। ਬਹੁਤ ਮਾੜੇ ਦੌਰ 'ਚੋਂ ਪੰਜਾਬ ਹੈ ਜਿਹੜਾ ਨਿਕਲ ਰਿਹਾ ਜੀ।
ਜਿਵੇਂ ਸਰ ਤੁਸੀਂ ਹੁਣ ਕਾਂਗਰਸ ਦੁਬਾਰਾ ਕੋਈ ਆਪਣਾ ਉਰੇ ਦਫ਼ਤਰ ਬਣਾ ਕੇ, ਜਿਹੜੇ ਭਾਦਸੋਂ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਹੁਣ ਤੁਸੀਂ ਕੋਈ ਅੱਗੇ ਨੂੰ ਉਹਨਾਂ ਦੀ ਸਾਰ ਲਓਗੇ ਜੀ?
ਉਹ ਮਹਾਰਾਜ, ਅਸੀਂ ਚੌਵੀ ਘੰਟੇ ਲੋਕਾਂ ਦੇ ਨਾਲ ਹੈ। ਕੁਛ ਨਹੀਂ, ਮੇਰੇ ਨਾਲ ਐਡੇ ਐਡੇ ਇੰਡਸਟਰੀ ਵਾਲੇ ਮੇਰੇ ਵਿਰੁੱਧ ਡਟੇ ਵੇ ਤੀ ਮੈਨੂੰ ਹਰਾਉਣ ਵਾਸਤੇ। ਸਰਕਾਰ ਸਾਰੇ ਹੱਥ ਕੰਡੇ ਵਰਤ ਰਹੀ ਤੀ ਸਾਡੇ ਮੈਨੂੰ ਹਰਾਉਣ ਵਾਸਤੇ, ਫੇਰ ਵੀ ਮੇਰਾ ਚਾਰ ਪੰਜ ਵੋਟਾਂ ਦਾ ਫਰਕ ਰਿਹਾ। ਮੈਂ ਆਪਦੇ ਬੰਦਿਆਂ ਦੇ ਨਾਲ ਅਸੀਂ ਡਟ ਕੇ ਖੜ੍ਹੇ ਹਾਂ। ਅੱਜ ਵੀ ਸਵੇਰੇ ਇੱਕ ਪ੍ਰੋਬਲਮ ਤੀ, ਅਸੀਂ ਥਾਣੇ ਜਾ ਕੇ ਆਏ ਹਾਂ। ਮੇਰਾ ਤਾਂ ਉੱਕਣੇ ਗਰੁੱਪ ਚੱਲਦਾ, ਉੱਕਣੇ ਮੇਰਾ ਜਿਹੜਾ ਫੋਨ ਹੈ ਚੱਲ ਰਿਹਾ। ਇਹ ਨਹੀਂ ਅਸੀਂ ਨਹੀਂ ਮਤਲਬ ਇਹ ਹੈਗਾ ਵੀ ਵੋਟਾਂ ਦੇ ਵਿੱਚ ਹਾਰ ਜਿੱਤ, ਹਾਰ ਜਿੱਤ ਸਾਡੀ ਕੋਈ ਮਾਇਨੇ ਨਹੀਂ ਰੱਖਦੀ। ਸਾਡੇ ਤਾਂ ਕਣ ਕਣ ਦੇ ਵਿੱਚ ਨਾ, ਮੈਂ ਦੋ ਹਜ਼ਾਰ ਤਿੰਨ ਤੋਂ ਲਗਾਤਾਰ ਪਹਿਲਾਂ ਤਿੰਨ ਵਾਰ ਪਿੰਡ ਪੰਚ ਰਿਹਾ, ਤਿੰਨ ਵਾਰ ਪਿੰਡ ਚੋਣ ਲੜੀ ਹੈ ਅਤੇ ਤਿੰਨ ਵਾਰ ਉਰੇ ਲੜ ਲਈ ਭਾਦਸੋਂ ਦੇ ਵਿੱਚ। ਸਾਨੂੰ ਜਿੱਤ ਹਾਰ ਕੋਈ ਮਾਇਨੇ ਨਹੀਂ ਰੱਖਦੀ। ਜੇ ਇਹਨੇ ਇੱਕ ਵੋਟ ਵੀ ਪਾਈ, ਉਹ ਵੀ ਸਾਡੇ ਵਾਸਤੇ ਉੱਡਾ ਹੀ ਮਤਲਬ ਸਾਡਾ ਸਪੋਰਟਰ ਹੈ। ਅਸੀਂ ਤਾਂ ਲੋਕਾਂ ਵਾਸਤੇ ਮਤਲਬ ਇਹ ਲਾਈਨ ਦੇ ਵਿੱਚ ਆਏ ਵੇ ਹਾਂ, ਨਾ ਤਾਂ ਅਸੀਂ ਕੋਈ ਪੈਸੇ ਨਾ ਜਾਂ ਕੋਈ ਬੈਨੀਫਿਟ। ਮੈਨੂੰ ਕਹਿ ਦੇਵੇ ਅੱਜ ਤੱਕ ਪੈਂਤੀ ਚਾਲੀ ਸਾਲ 'ਚ ਕੋਈ ਇੱਕ ਚਾਹ ਦਾ ਕੱਪ ਵੀ ਆਪਾਂ ਰਵਾਦਾਰ ਹੋਈਏ। ਸਾਡਾ ਤਾਂ ਮਿਸ਼ਨ ਸਮਾਜ ਸੇਵਾ ਕਰਨਾ, ਉਹ ਅਸੀਂ ਕਰਦੇ ਰਹਾਂਗੇ। ਦਫ਼ਤਰ ਅਸੀਂ ਦੇਖ ਰਹੇ ਹਾਂ, ਹੁਣ ਵੀ ਅਸੀਂ ਪੰਪ ਕੋਲ ਜਾ ਕੇ ਆਏ ਹਾਂ। ਜੇ ਉੱਥੇ ਮਿਲ ਗਿਆ ਸਾਨੂੰ ਦਫ਼ਤਰ ਖੋਲ੍ਹ ਕੇ ਜਿਹੜਾ ਸਾਡਾ ਕੰਮ ਆ ਉਹ ਚੱਲੂ, ਕਿਉਂਕਿ ਸਾਡਾ ਜਿਹੜਾ ਨਿਧੜਕ ਜਰਨੈਲ ਆ ਸਾਡਾ, ਜਿਹਦੇ ਨਾਲ ਮੈਂ ਜੁੜਿਆ ਮੈਂ, ਮਹੰਤ ਹਰਵਿੰਦਰ ਖਨੌੜਾ, ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਦਾ ਸਾਡਾ ਪ੍ਰਧਾਨ ਆ, ਬੱਬਰ ਸ਼ੇਰ, ਉਹ ਸਾਡੇ ਨਾਲ ਕਚਹਿਰੀ ਲੱਗਦੀ ਹੈ। ਕਚਹਿਰੀ ਉਹ ਕਹਿਣਾ ਮੈਂ ਤਾਂ ਉਹਨੂੰ, ਕਿਉਂਕਿ ਪਹਿਲਾਂ ਉਹਨਾਂ ਦੇ ਬਜ਼ੁਰਗ ਉੱਨੀ ਸੌ ਸੰਤਾਲੀ ਵੇਲੇ ਤੋਂ ਉਹ ਯੂਟਿਊਬ 'ਤੇ ਵੀ ਪਈਆਂ ਨੇ ਗੱਲਾਂ। ਇੱਕ ਪਾਕਿਸਤਾਨੀ ਬਜ਼ੁਰਗ ਵਿਚਾਰਾ ਕਹਿੰਦਾ ਵੀ ਸਾਡੀ ਉੱਥੇ ਹੋਈ। ਉੱਥੇ ਨਾ ਦੋ ਦਿਨ ਪੂਰਾ ਇਕੱਠ ਹੁੰਦਾ ਪੰਜ ਸੱਤ ਸੌ ਬੰਦੇ ਦਾ। ਜਿਹੜੀ ਮਰਜ਼ੀ ਸਰਕਾਰ ਹੋਵੇ ਉੱਥੇ ਜਿਹੜੀ ਉਹ ਸੇਵਾ ਨਿਰਵਿਘਨ ਆ ਜਿਹੜੀ ਚੱਲਦੀ ਹੈ। ਵੀ ਸਾਨੂੰ ਜ਼ਿਆਦਾ ਦਫ਼ਤਰ ਦੀ ਵੀ ਨਹੀਂ ਲੋੜ, ਜਿਹਨੂੰ ਵੀ ਇਲਾਕੇ ਦੇ ਵਿੱਚ ਲੋੜ ਹੁੰਦੀ ਆ ਉਹ ਖਨੌੜੇ ਪਹੁੰਚ ਕੇ ਆਪਦੇ ਜਿਹੜੇ ਮਸਲੇ ਹੱਲ ਕਰਾਉਂਦਾ। ਬਾਕੀ ਜਿਹੜਾ ਕੋਈ ਉਰੇ ਹੁੰਦਾ, ਅਸੀਂ ਬੈਠੇ ਹਾਂ ਉਰੇ ਗਿਆਰਾਂ ਬਾਰਾਂ ਦੇ ਵਿੱਚ ਸਾਡੇ ਨੌਜਵਾਨ ਲੜੇ ਨੇ ਸਾਡੇ ਸਾਥੀ, ਕੋਈ ਗੱਲ ਨਹੀਂ, ਜਿੱਤ ਹਾਰ ਕੋਈ ਮਾਇਨੇ ਨਹੀਂ ਰੱਖਦੀ। ਅਸੀਂ ਤਾਂ ਫੇਰ ਦੋ ਦੋ ਸੌ, ਡੇਢ ਡੇਢ ਸੌ, ਸਵਾ ਸੌ, ਸੌ ਸੌ ਵੋਟ ਲਈ ਹੈ। ਇਹ ਵੱਡੀ ਜਿਹੜੀ ਹੈ ਪਾਰਟੀ ਬਣੀ ਵੀ ਹੈ ਹੁਣ ਆਮ ਖਾਸ ਆਹ ਜਿਹੜੇ ਕਹਿੰਦੇ ਨੇ, ਇਹਨਾਂ ਦੇ ਕੈਂਡੀਡੇਟਾਂ ਨੂੰ ਪੰਜ ਪੰਜ ਛੇ ਛੇ ਵੋਟਾਂ ਪਈਆਂ ਤੀਆਂ। ਔਰ ਹੋਰ ਸੁਣ ਲਓ, ਮੈਂ ਤੁਹਾਨੂੰ ਦੱਸਦਾ, ਜਿਹੜੇ ਇਹਨਾਂ ਨਾਲ ਔਖੇ ਸਮੇਂ ਖੜ੍ਹੇ ਤੀ, ਉਹਨਾਂ ਨੂੰ ਇਹਨਾਂ ਨੇ ਕਿਸੇ ਨੂੰ ਇਹਨਾਂ ਨੂੰ ਟਿਕਟ ਨਹੀਂ ਦਿੱਤੀ। ਇਹਨਾਂ ਨੇ ਸਾਡੇ ਕਾਂਗਰਸ ਦੇ, ਬੀ ਜੇ ਪੀ ਦੇ, ਅਕਾਲੀ ਦਲ ਦੇ ਕੈਂਡੀਡੇਟ ਲਿਆ ਕੇ ਇਹਨਾਂ ਨੇ ਟਿਕਟਾਂ ਦਿੱਤੀਆਂ ਨੇ। ਇਹਨਾਂ ਦੇ ਦੋ ਬਲਾਕ ਪ੍ਰਧਾਨ ਜਿਹੜੇ ਔਖੇ ਵੇਲੇ ਇਹਨਾਂ ਨਾਲ ਖੜ੍ਹੇ, ਉਹ ਤਾਂ ਹੁਣ ਇਹਨਾਂ ਨੂੰ ਲੱਤ ਮਾਰ ਗਏ।
ਇਹ ਕੋਈ ਮਤਲਬ ਉਹਦੇ ਵਾਲੀ ਰਹੀ ਨਹੀਂ। ਚਲੋ ਜਿੱਤਾਂ ਹਾਰਾਂ ਕੋਈ ਮਾਇਨੇ ਨਹੀਂ ਰੱਖਦੀਆਂ ਹੈਗੀਆਂ, ਇਹ ਜਿੱਤਾਂ ਹਾਰ ਤਾਂ ਚੱਲਦੀ ਰਹਿੰਦੀ ਹੈ। ਪਰ ਇੱਕ ਗੱਲ ਦਾ ਦੁੱਖ ਬਹੁਤ ਹੋਇਆ ਵਾ, ਲੋਕਾਂ ਨੇ ਪੰਜ ਕੈਂਡੀਡੇਟ ਇਹਨਾਂ ਦੇ ਵਿਰੁੱਧ ਜਿਤਾਏ, ਮਤਲਬ ਤਿੰਨ ਆਜ਼ਾਦ ਜਿੱਤੇ, ਦੋ ਬੀ ਜੇ ਪੀ ਵੱਲੋਂ। ਉਹ ਕਹਿੰਦੇ ਅਸੀਂ ਸਾਰਿਆਂ ਨੇ ਸਮਰਥਨ ਦੇਤਾ, ਕਹਿੰਦੇ ਆਮ ਆਦਮੀ ਪਾਰਟੀ ਨੂੰ। ਉਹ ਮਾਂ ਕਿਹੜੀ ਤੁਹਾਡੀ ਘਲਾੜੀ ਦੇ ਵਿੱਚ ਬਾਂਹ ਆਈ ਵੀ ਤੀ, ਲੋਕਾਂ ਨੇ ਬੀ ਜੇ ਪੀ ਨੂੰ ਵੋਟਾਂ ਪਾਈਆਂ ਨੇ, ਲੋਕਾਂ ਨੇ ਆਜ਼ਾਦ ਉਮੀਦਵਾਰ ਨੂੰ ਵੋਟਾਂ ਪਾਈਆਂ ਨੇ। ਫਿਰ ਤਾਂ ਲੋੜ ਹੀ ਨਹੀਂ, ਫਿਰ ਐਡੀ ਤਰੱਦਦ ਕਰਨ ਦੀ ਕੀ ਲੋੜ ਨਹੀਂ। ਆਪਾਂ ਗਿਆਰਾਂ ਦੇ ਗਿਆਰਾਂ ਆਮ ਆਦਮੀ ਦੇ ਇੱਥੋਂ ਨੋਮੀਨੇਟ ਬੰਦੇ ਕਰਾਉਣ ਦੇ, ਕਾਹਤੇ ਲੋਕਾਂ ਦੀਆਂ ਦੁਸ਼ਮਣੀਆਂ ਪਵਾਈਆਂ ਨੇ, ਕਾਹਤੇ ਲੋਕਾਂ ਦੇ ਵੈਰ। ਕਹਿੰਦੇ ਵਿਕਾਸ, ਮਹਾਂ ਮੈਨੂੰ ਲਿਖ ਕੇ ਦੱਸੋ ਤੁਸੀਂ ਵੀ ਆਹ ਸਾਡਾ ਕੰਮ ਅੜਿਆ ਵਾ, ਵੀ ਆਹ ਅਸੀਂ ਕਰਾਉਣਾ, ਆਹ ਕੰਮ ਕਰਕੇ ਅਸੀਂ ਸਮਰਥਨ ਦਿੱਤਾ। ਉਈਓ ਇੱਕ ਦੂਏ ਤੋਂ ਮੂਹਰੋਂ ਮੂਹਰੀ ਚੱਕ ਚੱਕ ਕੇ ਫੋਟੋਆਂ ਖਿਚਾ ਲਈਆਂ ਵੀ ਅਸੀਂ ਸਮਰਥਨ ਦੇਤਾ। ਉਹਨਾਂ ਨੂੰ ਸਮਰਥਨ ਦੀ ਕੋਈ ਲੋੜ ਨਹੀਂ ਤੀ। ਪੰਜ ਉਹਨਾਂ ਦੇ ਜਿੱਤੇ ਦੀ, ਛੇਵਾਂ ਐਮ ਐਲ ਏ ਸਾਹਿਬ ਤੀ ਉਹਨਾਂ ਨਾਲ, ਉਹਨਾਂ ਦੀ ਆਪਦੀ ਮਤਲਬ ਬਣਦੀ ਤੀ। ਇਹਨਾਂ ਨੇ ਸਾਡੇ ਭਰਾਵਾਂ ਨੇ ਲੋਕਾਂ ਦੇ ਜਜ਼ਬਾਤਾਂ ਨੂੰ ਠੇਸ ਪਹੁੰਚਾ ਕੇ ਬਿਨਾਂ ਕਾਰਨ ਇਹਨਾਂ ਨੇ ਜਾ ਕੇ ਸਮਰਥਨ ਦੇਤਾ, ਉਹਨਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ। ਇਹ ਕਹਿੰਦੇ ਨੇ ਵਿਕਾਸ ਵਿਕਾਸ ਕਿਵੇਂ ਰੁਕ ਜੂਗਾ ਯਾਰ, ਭਾਦਸੋਂ ਗਾਹਾਂ ਜਿਹੜਾ ਜੇ ਮਤਲਬ ਕੋਈ ਅਕਾਲੀ ਕਾਂਗਰਸੀ ਜਿੱਤ ਗਿਆ, ਐਮ ਐਲ ਏ ਨੂੰ ਕਿਤੇ ਗਾਹਾਂ ਉਹਨਾਂ ਦੀ ਵੋਟਾਂ ਦੀ ਲੋੜ ਨਹੀਂ। ਐਮ ਐਲ ਏ ਨੂੰ ਸਾਰੇ ਭਾਦਸੋਂ ਦੀ ਲੋੜ ਹੈ, ਸਾਰੀਆਂ ਵੋਟਾਂ ਦੀ ਲੋੜ ਹੁੰਦੀ ਹੈ। ਵਿਰੋਧ ਦੇ ਵਿੱਚੋਂ ਹੀ ਵਿਕਾਸ ਹੁੰਦਾ। ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਕੈਬਨਿਟ ਦਾ, ਕੈਬਨਿਟ ਮੰਤਰੀ ਦਾ ਰੁਤਬਾ ਹੁੰਦਾ ਵਿਰੋਧੀ ਧਿਰ ਨੂੰ। ਵਿਰੋਧ ਦੇ ਵਿੱਚੋਂ ਵਿਕਾਸ ਹੈ, ਵਿਰੋਧ ਹੋਣਾ ਬਹੁਤ ਹੀ ਜ਼ਰੂਰੀ ਹੁੰਦਾ। ਜੋ ਇੱਥੇ ਆਸਾਂ ਤੀਆਂ, ਕੋਈ ਕਾਲਜ ਦੀ ਤੀ ਆਸ, ਉਹ ਸਭ 'ਤੇ ਪਾਣੀ ਫਿਰ ਗਿਆ। ਕੋਈ ਦੁੱਕੀ ਦਾ ਇੱਥੇ ਹੁਣ ਕੰਮ ਦੀ ਆਸ ਨਹੀਂ ਦਿਖ ਰਹੀ। ਬਾਕੀ ਪ੍ਰਮਾਤਮਾ ਕਰੇ ਨਵੀਂ ਟੀਮ ਬਣੇ, ਪ੍ਰਧਾਨ ਬਣੇ, ਅਸੀਂ ਤਾਂ ਉਹਨਾਂ ਨੂੰ ਵਧਾਈਆਂ ਦੇਵਾਂਗੇ ਵੀ ਵਿਕਾਸ ਹੋਵੇ, ਜੇ ਉਹ ਸਾਡੀ ਲੋੜ ਹੋ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਨਾਲ ਚੱਲ ਕੇ ਜੀ।